ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਆਪਾਂ ਜਿਹੋ ਜਿਹੇ ਸਮੇਂ ਦੇ ਵਿੱਚੋਂ ਲੰਘਦੇ ਪਏ ਹਾਂ, ਭਾਰਤ ਤੇ ਪਾਕਿਸਤਾਨ ਦੇ ਨਾਲ ਜੋ ਇੱਕ ਜੰਗ ਦਾ ਮਾਹੌਲ ਬਣਿਆ ਹੋਇਆ ਹੈਗਾ, ਇੰਨਾ ਜ਼ਿਆਦਾ ਤਣਾਅ ਵਧਿਆ ਹੋਇਆ, ਆਪਾਂ ਸਾਰੇ ਜਣੇ ਉਹਨੂੰ ਦੇਖ ਹੀ ਰਹੇ ਹੈਗੇ ਆ। ਔਰ ਵੱਡੀ ਗਿਣਤੀ ਵਿੱਚ ਲੋਕ ਇੱਦਾਂ ਵੀ ਸਮਝ ਰਹੇ ਹੈਗੇ ਆ, ਪੋਸਟਾਂ ਵੀ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਕਿ ਇਹ ਜਿਹੜੀ ਘਟਨਾ ਹੋ ਕੇ ਹਟੀ ਆ, ਪਹਿਲਗਾਮ ਦੇ ਵਿੱਚ ਅਟੈਕ ਹੋਇਆ ਹੈਗਾ, ਜਿਹਦੇ ਵਿੱਚ ਕਿੰਨੇ ਲੋਕ ਮਾਰੇ ਗਏ ਹੈਗੇ, ਕਿੰਨੇ ਲੋਕ ਜ਼ਖਮੀ ਹੋ ਚੁੱਕੇ ਹੈਗੇ ਆ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈਗਾ ਕਿ ਇਹਦੇ ਤੇ ਸਿਆਸਤ ਵੀ ਕੀਤੀ ਜਾ ਰਹੀ ਆ। ਵੱਡੀ ਗਿਣਤੀ ਵਿੱਚ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਹਿੰਦੂ ਵਰਸਸ ਮੁਸਲਮਾਨ ਦੀ ਰੰਗਤ ਇਸ ਅਟੈਕ ਨੂੰ ਦਿੱਤੀ ਜਾ ਰਹੀ ਹੈ ਔਰ ਇੱਕ ਪੂਰੇ ਮੁਲਕ ਦੇ ਵਿੱਚ ਇੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈਗਾ। ਇੱਦਾਂ ਦੇ ਹਾਲਾਤਾਂ ਦੇ ਵਿੱਚ ਇੱਕ ਪਿੱਛੇ ਸਕਰੀਨ ਦੇ ਉੱਪਰ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਫੋਟੋ ਸਾਹਮਣੇ ਆਉਂਦੀ ਹੈ ਬੀਤੀ ਕੱਲ੍ਹ, ਜਿਹਦੇ ਵਿੱਚ ਆਮਿਰ ਖ਼ਾਨ ਇੱਦਾਂ ਹੱਥ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਐਉਂ ਲੱਗਣ ਡਿਆ ਜਿਵੇਂ ਇੱਕ guru nanak ਟਾਈਟਲ ਹੈਗਾ ਵੀ guru nanak ਨਾਮ ਦੀ ਕੋਈ ਫਿਲਮ ਆ ਰਹੀ ਹੈ। ਇਹ ਵੇਖ ਕੇ ਇਉਂ ਲੱਗਦਾ ਹੈਗਾ ਕਿ ਆਮਿਰ ਖ਼ਾਨ ਨੇ ਇਹਦੇ ਵਿੱਚ guru nanak ਦੇਵ ਮਹਾਰਾਜ ਜੀ ਦਾ ਰੋਲ ਪਲੇ ਕੀਤਾ ਹੋਇਆ। ਬੀਤੀ ਕੱਲ੍ਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦੇ ਤੇ ਚਰਚਾ ਹੋ ਰਹੀ ਹੈ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਥੋੜ੍ਹੀ ਜਿਹੀ ਕਰਾਂਗੇ ਤੇ ਮਾਮਲੇ ਦੀ ਤਹਿ ਤੱਕ ਜਾਣ ਦੀ ਆਪਾਂ ਕਰਦੇ ਹਾਂ ਕੋਸ਼ਿਸ਼। ਇਹਦੇ ਪਿੱਛੇ ਅਸਲ ਸੱਚਾਈ ਕੀ ਹੈਗੀ ਆ, ਕਿੰਨੀ ਕੁ ਸੱਚਾਈ ਹੈਗੀ ਆ ਤੇ ਕਿੰਨਾ ਕੁ ਝੂਠ ਹੈਗਾ, ਆਪਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਕਸਰ ਮੈਂ ਇਹ ਗੱਲ ਕਹਿੰਦਾ ਹੁੰਦਾ ਹੈਗਾ ਭਈ ਜਦੋਂ ਵੀ ਕੋਈ ਇੱਦਾਂ ਦੀ ਚੀਜ਼ ਸਾਡੇ ਜਾਂ ਅੱਖਾਂ ਦੇ ਸਾਹਮਣੇ ਆਉਂਦੀ ਹੈ ਜਿਹੜੀ ਕਿ ਭਾਵੇਂ ਅਸਲ ਵਿੱਚ ਨਹੀਂ ਹੁੰਦੀ ਹੈ, ਫੇਕ ਹੁੰਦੀ ਹੈ ਬੇਸ਼ੱਕ, ਤੇ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਚਲੋ ਘੱਟੋ ਘੱਟ ਇਸ ਕਿਸਮ ਦੀਆਂ ਗੱਲਾਂ ਤੋਂ ਇਹ ਤਾਂ ਸਾਬਤ ਹੁੰਦਾ ਹੀ ਹੈ ਨਾ ਭਈ ਭਾਵੇਂ ਇੱਕ ਫੇਕ ਚੀਜ਼ ਹੀ ਸਾਡੇ ਸਾਹਮਣੇ ਆਈ, ਪਰ ਆਪਾਂ ਉਹਨੂੰ ਪ੍ਰਚਾਰਿਆ, ਆਪਾਂ ਉਹਦਾ ਡਟ ਕੇ ਵਿਰੋਧ ਕੀਤਾ ਵੀ ਚਲੋ ਇਹ ਤੋਂ ਇਹ ਤਾਂ ਪਤਾ ਲੱਗਦਾ ਹੀ ਹੈ ਕਿ ਆਪਾਂ ਜਾਗਰੂਕ ਹੈਗੇ ਹਾਂ। ਪਰ ਅੱਜ ਮੇਰਾ ਜਮਾਂ ਹੀ ਦਿਲ ਨਹੀਂ ਕਰਦਾ ਹੈਗਾ ਕਿ ਮੈਂ ਇਹ ਗੱਲ ਆਖਾਂ, ਮੈਂ ਸ਼ਲਾਘਾ ਕਰਾਂ ਆਪਣੇ ਲੋਕਾਂ ਦੀ ਕਿ ਅਸੀਂ ਬਹੁਤ ਜ਼ਿਆਦਾ ਜਾਗਰੂਕ ਹਾਂ, ਅਸੀਂ ਬ- ਬਹੁਤ ਜ਼ਿਆਦਾ ਅਵੇਅਰ ਹੈਗੇ ਹਾਂ। ਅਵੇਅਰ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਅਸੀਂ ਜਮਾਂ ਹੀ ਅਵੇਅਰ ਨਹੀਂ ਹੈਗੇ। ਮੇਰਾ ਅੱਜ ਇਹ ਕਹਿਣ ਨੂੰ ਚਿੱਤ ਕਰਦਾ, ਹੋ ਸਕਦਾ ਕਈਆਂ ਨੂੰ ਮੇਰੀ ਇਹ ਗੱਲ ਮਾੜੀ ਲੱਗੇ, ਚੰਗੀ ਨਾ ਲੱਗੇ, ਮੈਂ ਉਹਨਾਂ ਤੋਂ ਹੱਥ ਬੰਨ੍ਹ ਕੇ ਖਿਮਾ ਮੰਗਦਾ। ਅਸਲ ਵਿੱਚ ਮੈਂ ਅੱਜ ਇਸ ਕਰਕੇ ਇਹ ਗੱਲ ਕਹਿਣ ਡਿਆ ਹੈਗਾ ਕਿ ਮੈਨੂੰ ਇਹ ਗੱਲ ਜਮਾਂ ਹੀ ਖਰੀ ਨਹੀਂ ਲੱਗਦੀ ਹੈਗੀ ਕਿ ਅਸੀਂ ਬਹੁਤ ਜ਼ਿਆਦਾ ਅਵੇਅਰ ਹੈਗੇ ਹਾਂ। ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਾਗਰੂਕਤਾ ਨਾਂ ਦੀ ਚੀਜ਼ ਹੈ ਹੀ ਨਹੀਂ ਹੈ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਹੈਗਾ, ਬਹੁਤ ਸਾਰੇ ਸੱਜਣ ਇੱਦਾਂ ਦੇ ਹੈਗੇ ਆ ਜਿਹੜੇ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤਾਂ ਉਸ ਵੇਲੇ ਫਿਰ ਉਹਦੀ ਪਹਿਲਾਂ ਘੋਖ ਕਰਦੇ ਆ, ਉਸ ਦੀ ਤਹਿ ਤੱਕ ਜਾਂਦੇ ਆ, ਤਹਿ ਤੱਕ ਜਾਣ ਤੋਂ ਬਾਅਦ ਫਿਰ ਜਿਹੜੀ ਸੱਚਾਈ ਹੁੰਦੀ ਆ ਉਹਨੂੰ ਲੋਕਾਂ ਦੇ ਸਾਹਮਣੇ ਰੱਖਦੇ ਆ। ਹੈਗੇ ਆ ਬਹੁਤ ਸਾਰੇ ਇੱਦਾਂ ਦੇ ਸੱਜਣ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਪਾਂ ਅਕਸਰ ਖਾਲਸਾ ਪੰਥ ਦੀ ਮੈਂ ਗੱਲ ਕਰਦਾ, ਜਿਹੜੇ ਫਿਲਮਾਂ ਬਣਾਉਂਦੇ ਹੈਗੇ ਆ, ਅਸੀਂ ਉਹਨਾਂ ਦੇ ਪ੍ਰਤੀ ਬੇਹੱਦ ਰੋਸ ਅਤੇ ਗੁੱਸੇ ਦੀ ਸਾਡੇ ਮਨਾਂ ਵਿੱਚ ਇੱਕ ਲਹਿਰ ਹੁੰਦੀ ਹੈ, ਕਿਉਂਕਿ ਉਹਨਾਂ ਨੇ ਸਾਡੀਆਂ ਭਾਵਨਾਵਾਂ ਨੂੰ ਹਰਟ ਕੀਤਾ ਹੁੰਦਾ ਆ ਔਰ ਅਸੀਂ ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਹਰਟ ਹੁੰਦੇ ਆ ਰਹੇ ਹੈਗੇ ਆ, ਇਸ ਕਰਕੇ ਜਦੋਂ ਕੋਈ ਇੱਦਾਂ ਦੀ ਚੀਜ਼ ਸਾਡੇ ਸਾਹਮਣੇ ਆਉਂਦੀ ਹੈ ਤਾਂ ਅਸੀਂ ਫਟਾਫਟ ਫੇਰ ਅਗਲੇ ਦੀ ਰੇਲ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ।
ਪਰ ਮੈਨੂੰ ਲੱਗਦਾ ਕਿ ਇੰਜ ਚਾਹੀਦਾ ਨਹੀਂ ਹੈਗਾ। ਅੱਜ ਆਪਾਂ ਜਿਸ ਦੌਰ ਦੇ ਵਿੱਚੋਂ ਜਾਂ ਜਿਸ ਯੁੱਗ ਦੇ ਵਿੱਚੋਂ ਲੰਘਦੇ ਪਏ ਆ ਨਾ ਜੀ, ਉਸ ਵੇਲੇ ਤਾਂ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਕੋਈ ਇੱਦਾਂ ਦੀ ਚੀਜ਼ ਆਉਂਦੀ ਹੈ, ਤਾਂ ਜਦੋਂ ਤੁਸੀਂ ਕਈ ਵਾਰ ਜਾਂਦੇ ਹੋ ਨਾ ਗੱਡੀ ਲੈ ਕੇ ਚੌਂਕ ਦੇ ਵਿੱਚੋਂ ਦੀ ਲੰਘਣ ਲੱਗਦੇ ਹੋ, ਤਾਂ ਉੱਥੇ ਲਾਈਟਾਂ ਹੁੰਦੀਆਂ ਆ, ਲਾਲ ਲਾਈਟ ਹੁੰਦੀ ਹੈ, ਫਿਰ ਯੈਲੋ ਲਾਈਟ ਹੁੰਦੀ ਹੈ, ਉਸ ਤੋਂ ਬਾਅਦ ਹਰੀ ਲਾਈਟ ਹੁੰਦੀ ਹੈ। ਉਹਦਾ ਮਤਲਬ ਕੀ ਹੁੰਦਾ ਭਲਾ? ਸਕੂਲਾਂ ਦੇ ਵਿੱਚ ਨਾ ਨਿਆਣਿਆਂ ਨੂੰ ਕਿਤਾਬਾਂ ਪੜ੍ਹਾਉਂਦੇ ਹੈਗੇ, ਉਹਦੇ ਵਿੱਚ ਇੱਕ ਪੋਇਮ ਵੀ ਹੈਗੀ ਇੱਦਾਂ ਦੀ। ਮੇਰੀ ਬੱਚੀ ਆ ਪੌਣੇ ਪੰਜ ਸਾਲ ਦੀ ਹੋ ਗਈ ਆ, ਉਹਦੇ ਸਕੂਲੇ ਵੀ ਇੱਕ ਪੋਇਮ ਲੱਗੀ ਹੋਈ ਹੈ ਇੱਦਾਂ ਦੀ। ਮੈਨੂੰ ਪੋਇਮ ਭੁੱਲ ਗਈ ਹੈਗੀ ਆ, ਅੰਗਰੇਜ਼ੀ ਦੇ ਵਿੱਚ ਆ ਉਹ, ਉਹਦਾ ਮੈਂ ਪੰਜਾਬੀ 'ਚ ਤਰਜਮਾ ਜਿਹਾ ਕਰ ਦਿੰਦਾ ਹੈਗਾ। ਉਹਦੇ ਵਿੱਚ ਇੱਦਾਂ ਪੜ੍ਹਾਇਆ ਜਾਂਦਾ ਬੱਚਿਆਂ ਨੂੰ, ਕਹਿੰਦੇ ਵੀ ਜਦੋਂ ਮਤਲਬ ਕੀ ਹੁੰਦਾ, ਕਹਿੰਦੇ ਜਿਹੜੀ ਰੈੱਡ ਲਾਈਟ ਹੁੰਦੀ ਆ ਉਹਦਾ ਮੀਨ ਆਹ ਹੁੰਦਾ ਹੈਗਾ, ਉਹਦਾ ਭਾਵ ਹੁੰਦਾ ਹੈਗਾ ਵੀ ਤੁਸੀਂ ਰੁਕ ਜਾਓ। ਜਦੋਂ ਫਿਰ ਆਉਂਦੀ ਹੈਗੀ ਆ ਪੀਲੇ ਰੰਗ ਦੀ ਲਾਈਟ, ਤਾਂ ਉਹਦਾ ਮਤਲਬ ਹੁੰਦਾ ਹੈਗਾ ਕਿ ਥੋੜ੍ਹਾ ਜਿਹਾ ਤੁਸੀਂ ਤਿਆਰੀ ਰੱਖਿਓ ਬਸ ਅਤੇ ਤੁਰਨ ਦੀ, ਪਰ ਤੁਰਨਾ ਨਹੀਂ ਹੈਗਾ ਹਾਲੇ, ਚੰਗੀ ਤਰ੍ਹਾਂ ਅਵੇਅਰ ਹੋ ਜਾਓ, ਹੁਣ ਤੁਰਨ ਵਾਸਤੇ ਤਿਆਰ ਹੋ ਜਾਓ। ਜਦੋਂ ਫਿਰ ਗਰੀਨ ਹੋ ਜਾਂਦੀ ਆ, ਹਰੀ ਲਾਈਟ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਹੁਣ ਤੁਸੀਂ ਚਾਲੇ ਪਾ ਦਿਓ। ਇਹਦਾ ਮਤਲਬ ਕੀ ਬਣਿਆ ਭਲਾ? ਵੀ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਇੱਦਾਂ ਦੀ ਕੋਈ ਗੱਲ ਆਉਂਦੀ ਹੈ, ਉਸ ਵੇਲੇ ਅਸੀਂ ਵੀ ਜ਼ਰੂਰ ਇੰਨਾ ਕੁ ਧਿਆਨ ਕਰਿਆ ਕਰੀਏ। ਬੱਚਿਆਂ ਨੂੰ ਪੜ੍ਹਾਉਂਦੇ ਆ, ਆਪਾਂ ਵੀ ਥੋੜ੍ਹੇ ਜਿਹੇ ਵੱਡੇ ਹੋ ਗਏ ਆ, ਆਪਾਂ ਸਿਆਣੇ ਬਣੀਏ ਥੋੜ੍ਹਾ ਜਿਹਾ। ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਕੋਈ ਇੱਦਾਂ ਦੀ ਚੀਜ਼ ਆਉਂਦੀ ਹੈ ਤਾਂ ਲਾਲ ਲਾਈਟ ਆਪਣੀ ਅੱਖਾਂ ਦੇ ਮੂਹਰੇ ਲੈ ਆਇਆ ਕਰੋ, ਥੋੜ੍ਹਾ ਜਿਹਾ ਰੁਕ ਜਾਓ। ਰੁਕਣ ਤੋਂ ਬਾਅਦ ਫਿਰ ਗਰੀਨ ਜਿਹਾ ਲਿਆਓ ਮਾੜਾ ਮਾੜਾ, ਉਹਦੀ ਘੋਖ ਕਰ ਲਓ ਚੰਗੀ ਤਰ੍ਹਾਂ, ਮਾਫ ਕਰਨਾ ਗਰੀਨ ਕਹਿ ਤਾ, ਯੈਲੋ ਲੈ ਆਓ। ਭਾਵ ਕਿ ਚਲੋ ਆਪਾਂ ਰੁਕ ਜਾਈਏ, ਫਿਰ ਆਪਾਂ ਉਹਦੀ ਘੋਖ ਕਰੀਏ। ਅੱਛਾ, ਮੇਰੀਆਂ ਅੱਖਾਂ ਦੇ ਸਾਹਮਣੇ ਜਦੋਂ ਇਹ ਆਈ ਹੈ ਨਾ, ਇਹ ਇੱਕ YouTube channel ਆ ਕੋਈ, ਉਹਦਾ ਲਿੰਕ ਆ ਇਹ। ਜਦੋਂ ਇਹ ਲਿੰਕ ਦੇ ਉੱਤੇ ਲੱਗਾ ਹੋਇਆ ਥੰਬਨੇਲ, ਇਹ ਜਿਹੜੀ ਫੋਟੋ ਆ, ਆਪਾਂ ਆਪਣੀ ਭਾਸ਼ਾ ਦੇ ਵਿੱਚ ਇਹਨੂੰ ਥੰਬਨੇਲ ਕਹਿੰਦੇ ਆ। ਸਾਡਾ ਪੱਤਰਕਾਰ ਭਾਈਚਾਰਾ, ਨਿਊਜ਼ ਚੈਨਲ ਨਾਲ ਜੁੜੇ ਹੋਏ ਲੋਕ, ਉਹਨਾਂ ਨੂੰ ਪਤਾ ਇਸ ਗੱਲ ਦਾ, ਆਮ ਲੋਕਾਂ ਨੂੰ ਵੀ ਵੈਸੇ ਹੁਣ ਬਹੁਤ ਜ਼ਿਆਦਾ ਇਹਦੇ ਬਾਰੇ ਪਤਾ ਹੀ ਹੈਗਾ। ਆਪਾਂ ਇਹਨੂੰ ਕਹਿੰਦੇ ਥੰਬਨੇਲ। ਇਹ ਜਿਹੜਾ ਥੰਬਨੇਲ ਵਾ ਨਾ ਜੀ, ਇਹ A I ਦੀ ਮਦਦ ਦੇ ਨਾਲ ਬਣਿਆ ਹੋਇਆ ਹੈ। A I ਕੀ ਭਲਾ? ਜਿਹੜੀ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਪ੍ਰਚਲਿਤ ਇੱਕ ਐਪ ਹੈਗੀ ਆ, ਆਰਟੀਫਿਸ਼ਲ ਇੰਟੈਲੀਜੈਂਸ, ਸੋ ਉਹਦੀ ਮਦਦ ਦੇ ਨਾਲ ਬਣਿਆ ਹੋਇਆ ਹੈਗਾ। ਬਹੁਤ ਸਾਰੇ ਸੱਜਣ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ A I ਨੂੰ ਜਾਣਦੇ ਆ, ਸਮਝਦੇ ਆ, ਉਹਨਾਂ ਨੂੰ ਪਤਾ ਵੀ ਇਹ ਕੰਮ ਕਿੱਦਾਂ ਕਰਦਾ ਹੈਗਾ, ਉਹਨਾਂ ਨੂੰ ਇਹ ਵੀ ਪਤਾ ਹੈਗਾ ਕਿ ਇਹਦੇ ਕੋਲੋਂ ਆਪਾਂ ਕੰਮ ਲੈਣਾ ਕਿੱਦਾਂ ਹੈਗਾ, ਔਰ ਉਹਨਾਂ ਨੂੰ ਇਹ ਵੀ ਪਤਾ ਹੈਗਾ ਵੀ ਇਹਦੀ ਦੁਰਵਰਤੋਂ ਕਿੱਦਾਂ ਹੁੰਦੀ ਹੈ ਤੇ ਇਹਦਾ ਸਦ ਉਪਯੋਗ ਕਿੱਦਾਂ ਕੀਤਾ ਜਾ ਸਕਦਾ ਹੈ। ਮੈਂ ਪਿਛਲੇ ਕੁਝ ਸਮੇਂ ਤੋਂ ਇਹਦਾ ਸਦ ਉਪਯੋਗ ਕਰਨ ਦਾ ਯਤਨ ਕਰਨ ਡਿਆ, ਔਰ ਜਦੋਂ ਮੇਰਾ ਯਤਨ ਪੂਰਾ ਨੇਪਰੇ ਚੜ੍ਹ ਜਾਊਗਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਤੁਹਾਡੇ ਸਾਹਮਣੇ ਉਹ ਲੈ ਕੇ ਆਵਾਂਗੇ ਵੀ ਵੀ ਅਸੀਂ A I ਦੀ ਮਦਦ ਦੇ ਨਾਲ ਆਹ ਕੁਛ ਚੰਗਾ ਕਰ ਰਹੇ ਹਾਂ। ਫਿਰ ਉਹ ਚੰਗਾ ਜਿਹੜਾ ਹੈਗਾ ਉਹਨੂੰ ਪਬਲਿਕ ਵੀ ਆਪਾਂ ਕਰਾਂਗੇ, ਜਨਤਕ ਵੀ ਕਰਾਂਗੇ, ਔਰ ਤੁਹਾਡਾ ਆਪਾਂ ਪਿਆਰ ਵੀ ਜ਼ਰੂਰ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਖੈਰ, ਕਿਉਂਕਿ ਮੈਂ ਥੋੜ੍ਹੀ ਬਹੁਤ ਉਹਦੇ ਬਾਰੇ ਜਾਣਕਾਰੀ ਰੱਖਦਾ, ਇਸ ਕਰਕੇ ਮੈਂ ਬੀਤੀ ਕੱਲ੍ਹ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਇੱਕ ਪੋਸਟ ਲਿਖ ਕੇ ਵੀ ਸਾਂਝੀ ਕੀਤੀ ਸੀਗੀ ਕਿ ਮੈਨੂੰ ਇਸ ਗੱਲ ਦਾ ਪਤਾ ਹੈਗਾ ਕਿ ਇਹ ਫੋਟੋ A I ਦੀ ਮਦਦ ਦੇ ਨਾਲ ਬਣੀ ਹੋਈ ਹੈ, ਜਿਹਦੇ ਵਿੱਚ ਆਮਿਰ ਖ਼ਾਨ ਦਿਖਾਇਆ ਗਿਆ ਹੈਗਾ, ਫਿਲਮ ਅਦਾਕਾਰ, ਹਿੰਦੀ ਫਿਲਮ ਅਦਾਕਾਰ ਆਮਿਰ ਖ਼ਾਨ। ਆਮਿਰ ਖ਼ਾਨ ਇੱਦਾਂ ਹੱਥ ਕੀਤੇ ਹੋਇਆ ਤੁਸੀਂ ਦੇਖਦੇ ਪਏ ਹੈਗੇ ਆ। ਫਿਲਮ ਦਾ ਨਾਮ ਹੈਗਾ guru nanak, ਜੋ ਸਾਹਮਣੇ ਨਜ਼ਰ ਆਉਣ ਡਿਆ।
ਮਤਲਬ ਇਹ ਭੁਲੇਖਾ ਪੈਣ ਡਿਆ ਹੈਗਾ ਕਿ ਆਮਿਰ ਖ਼ਾਨ ਹੱਥ ਇੱਦਾਂ ਕਰਕੇ ਬੈਠਾ ਹੋਇਆ ਤੇ ਸਾਬਤ ਸੂਰਤ ਦਿਖਾਇਆ ਹੋਇਆ, ਚਿੱਟੀ ਦਾੜ੍ਹੀ ਆ ਜੀ, ਤੇ ਵੀ ਉਹ guru nanak ਦਾ ਖਰੇ ਰੂਪ ਬਣਿਆ ਹੋਇਆ। ਤੇ ਬਸ ਅਸੀਂ ਆਮ ਲੋਕਾਂ ਨੇ ਕੀ ਕੀਤਾ, ਇੰਨੀ ਕੁ ਚੀਜ਼ ਹੀ ਦੇਖੀ, ਕਿਸੇ ਇੱਕ ਬੰਦੇ ਨੇ ਪੋਸਟ ਲਿਖ ਕੇ ਪਾਤੀ ਤੇ ਸੋਚ ਕੇ ਦੇਖੋ ਅਸੀਂ ਧੜਾ ਧੜ ਉਹਨੂੰ ਸ਼ੇਅਰ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਐਨ ਮਿੱਟੀ ਜਿਹੜੀ ਆ ਥੱਲੇ ਦੀ ਤਾਹਾਂ ਕਰ ਦਿੱਤੀ, ਉੱਪਰਲਾ ਸਮਾਨ ਆਪਾਂ ਥੱਲੇ ਲੈ ਆਂਦਾ। ਐਦਾਂ ਦੇ ਸਾਡੇ ਹਾਲਾਤ ਬਣ ਗਏ। ਅੱਛਾ, ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ, ਆਪਾਂ ਅਕਸਰ ਸਾਰੇ ਜਣੇ ਤਕਰੀਬਨ ਇਹ ਗੱਲ ਕਹਿੰਦੇ ਹੁੰਦੇ ਆ ਕਿ ਭਾਰਤ ਦੀਆਂ ਜਾਂ ਕਿਸੇ ਵੀ ਮੁਲਕ ਦੀਆਂ ਏਜੰਸੀਆਂ ਉਹ ਜੀ ਤੁਹਾਡੇ ਵਿੱਚ ਫੁੱਟ ਪਾਉਂਦੀਆਂ ਨੇ, ਉਹ ਤੁਹਾਡੇ ਵਿੱਚ ਇੱਕ ਇੱਦਾਂ ਦਾ ਨੈਰੇਟਿਵ ਸੈੱਟ ਕਰਨ ਦਾ ਯਤਨ ਕਰਦੀਆਂ ਨੇ, ਉਹ ਬਹੁਤ ਸਾਰੀਆਂ ਫੇਕ ਚੀਜ਼ਾਂ ਤੁਹਾਡੇ ਸਾਹਮਣੇ ਸੁੱਟਦੀਆਂ ਆ ਤੇ ਅਸੀਂ ਫਿਰ ਉਹਨਾਂ ਦੇ ਵਿਛਾਏ ਹੋਏ ਜਾਲ ਦੇ ਵਿੱਚ ਫਸ ਜਾਂਦੇ ਹਾਂ ਤੇ ਅਸੀਂ ਫਿਰ ਹੋਰ ਦਾ ਹੋਰ ਹੀ ਕੁਛ ਡਹਿ ਪੈਂਦੇ ਹਾਂ ਕਰਨ। ਕਹਿੰਦੇ ਆ ਨਾ ਆਪਾਂ ਇੱਦਾਂ ਦੀ ਗੱਲਬਾਤ। ਅੱਛਾ, ਤੁਸੀਂ ਸੋਚ ਕੇ ਦੇਖੋ, ਮੈਨੂੰ ਜਿਸ ਗੱਲ ਦੀ ਹੈਰਾਨੀ ਹੁੰਦੀ ਹੈ ਆਪਣੇ ਆਪ ਦੇ ਉੱਪਰ, ਆਪਣੇ ਲੋਕਾਂ ਦੇ ਉੱਪਰ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਜਿਹੜੇ ਅਵੇਅਰ ਹੈਗੇ ਆ ਉਹ ਕੱਲ੍ਹ ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਜਾਗਰੂਕ ਵੀ ਕਰਨ ਡਏ ਹੈਗੇ ਕਿ ਭਲਿਓ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ ਆਪਾਂ, ਥੋੜ੍ਹਾ ਜਿਹਾ ਸਟਾਪ ਲਾਈਏ, ਥੋੜ੍ਹਾ ਜਿਹਾ ਆਪਾਂ ਰੁਕ ਜਾਈਏ ਰੈੱਡ ਲਾਈਟ ਦੇ ਉੱਪਰ, ਆਪਾਂ ਥੋੜ੍ਹਾ ਜਿਹਾ ਦੇਖੀਏ ਵੀ ਕੀ ਹੈਗਾ ਇਹ। ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਅਸੀਂ ਉਹ ਲੋਕ ਜਿਹੜੇ ਇਹ ਗੱਲ ਕਹਿੰਦੇ ਆ ਭਈ ਮੁਲਕ ਦੀਆਂ ਸਰਕਾਰਾਂ ਜੀ, ਏਜੰਸੀਆਂ ਜੀ, ਉਹ ਇਸ ਤਰੀਕੇ ਦੇ ਨਾਲ ਆ ਸਾਰਾ ਕੁਝ ਕਰਦੀਆਂ ਭਈ ਤੁਹਾਡਾ ਧਿਆਨ ਕਿੱਦਾਂ ਭਟਕਾਉਣਾ ਆ। ਅੱਛਾ, ਉਹਨਾਂ ਦੇ ਕੋਲ ਤਾਂ ਮੁਲਕ ਹੈਗੇ ਆ ਜੇ ਉਹ ਇੱਦਾਂ ਸੱਚਮੁੱਚ ਕਰਦੇ ਆ, ਉਹਨਾਂ ਦੇ ਕੋਲ ਤਾਂ ਏਜੰਸੀਆਂ ਹੈਗੀਆਂ ਜੇ ਉਹ ਇੱਦਾਂ ਸੱਚਮੁੱਚ ਕਰਦੀਆਂ ਨੇ, ਉਹਨਾਂ ਦੇ ਕੋਲ ਤਾਂ ਪੈਸੇ ਧੇਲੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੈ ਨਹੀਂ ਹੈ, ਠੀਕ ਹੈ ਜੀ, ਉਹਨਾਂ ਦੇ ਕੋਲ ਤਾਂ ਸਾਰਾ ਸਿਸਟਮ ਹੈਗਾ, ਉਹ ਕਰ ਸਕਦੇ ਆ ਜੇ ਕਰਦੇ ਆ ਤਾਂ। ਪਰ ਅਸੀਂ ਤੇ ਇਹ ਗੱਲ ਕਹਿੰਦੇ ਹੁੰਦੇ ਆ ਵੀ ਤੁਸੀਂ ਉਹਨਾਂ ਵੱਲੋਂ ਵਿਛਾਲੇ ਵਿਛਾਏ ਹੋਏ ਜਾਲ ਤੋਂ ਵੀ ਬਚਣਾ ਹੈਗਾ ਆ, ਕਹਿੰਦੇ ਆ ਨਾ ਇੱਦਾਂ। ਔਰ ਸਾਰੇ ਜਣੇ ਪੋਸਟਾਂ ਲਿਖ ਲਿਖ ਕੇ ਪਾਉਂਦੇ ਹੈਗੇ ਆ ਆਪਾਂ ਵੀ ਹਾਂ ਬਈ ਉਹ ਜਾਲ ਸੁੱਟਣਗੇ ਪਰ ਆਪਾਂ ਉਹਨਾਂ ਦੇ ਜਾਲ ਦੇ ਵਿੱਚ ਫਸਣਾ ਨਹੀਂ ਹੈ, ਕਹਿੰਦੇ ਆਪਾਂ ਇੱਦਾਂ ਨਾ। ਪਰ ਹੈਰਾਨੀ ਦੀ ਗੱਲ ਮੇਰੀ ਇਹ ਆ ਵੀ ਇੱਥੇ ਤੁਸੀਂ ਦੇਖੋ ਕੀ ਹੁੰਦਾ ਹੈਗਾ, ਸਾਨੂੰ ਇਕੱਲੇ ਇੱਥੇ ਹੀ ਨਹੀਂ, ਇੱਦਾਂ ਦੀਆਂ ਕਈ ਵਾਰੀ ਹੋਰ ਚੀਜ਼ਾਂ ਹੁੰਦੀਆਂ, ਆਉਂਦੇ ਸਮੇਂ 'ਚ ਹੋਰ ਹੋਣਗੀਆਂ। ਅਸੀਂ ਉਹਨਾਂ ਤੋਂ ਤਾਂ ਕਹਿੰਦੇ ਹਾਂ ਕਿ ਅਵੇਅਰ ਰਹਿਣਾ, ਲੋਕਾਂ ਨੂੰ ਵੀ ਜਾਗਰੂਕ ਰਹਿਣ ਦੀ ਆਪਾਂ ਹਦਾਇਤ ਜਾਰੀ ਕਰਦੇ ਹਾਂ ਫੇਸਬੁੱਕ ਦੇ ਉੱਪਰ ਲਿਖ ਲਿਖ ਕੇ, ਪਰ ਆਪ ਉਹ ਤੇ ਹਕੂਮਤਾਂ ਨੇ, ਉਹ ਤਾਂ ਏਜੰਸੀਆਂ ਨੇ, ਉਹਨਾਂ ਦੇ ਕੋਲ ਤਾਂ ਸਾਰਾ ਦਾਰੋਮਦਾਰ ਸਾਰਾ ਸਿਸਟਮ ਉਹਨਾਂ ਦੇ ਕੋਲ ਹੈਗਾ। ਇੱਥੇ ਇੱਕ ਬੰਦਾ ਪਤਾ ਨਹੀਂ ਉਹ ਕੌਣ ਹੈਗਾ ਆ, ਸੋਚ ਕੇ ਵੇਖੋ, ਇੱਕ ਬੰਦਾ ਉਹਦਾ ਪਤਾ ਨਹੀਂ ਕੌਣ ਹੈਗਾ ਉਹ, ਉਹਦੇ ਕੋਲ ਸੱਤਾ ਵੀ ਹੈ ਨਹੀਂ ਹੈ, ਉਹ ਕੋਈ ਸਰਕਾਰ ਵੀ ਨਹੀਂ ਚਲਾ ਰਿਹਾ, ਉਹ ਕੋਈ ਏਜੰਸੀ ਵੀ ਨਹੀਂ ਹੈਗਾ, ਉਹ ਇੱਕ ਮਾਤੜ ਜਿਹਾ ਕੋਈ ਬੰਦਾ ਹੋਊਗਾ ਰੱਬ ਜਾਣੇ, ਜਾਂ ਸ਼ੈਤਾਨ ਬੰਦਾ ਹੋਊਗਾ, ਉਹਦੇ ਦਿਮਾਗ ਦੀ ਕਾਢ ਵਾ ਇੱਕ, ਉਹਨੇ ਵਿਊਅਰਸ਼ਿਪ ਲੈਣੀ ਹੋਊਗੀ, ਜਾਂ ਹੋ ਸਕਦਾ ਉਹਦਾ ਜੁੱਤ ਪਤਾਣ ਕਰਵਾਉਣ ਨੂੰ ਚਿੱਤ ਕਰਦਾ ਹੋਊਗਾ, ਰੱਬ ਜਾਣੇ ਕੌਣ ਹੋਊਗਾ ਉਹ, ਮੈਨੂੰ ਇਸ ਗੱਲ ਦੇ ਬਾਰੇ ਪਤਾ ਨਹੀਂ ਹੈਗਾ। ਪਰ ਮੈਂ ਜਿਹੜੀ ਗੱਲ ਕਰਨ ਲੱਗਾ ਵੀ ਇੱਕ ਬੰਦਾ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈਗਾ, ਉਹ ਇੱਕ ਪੋਸਟ ਲਿਖ ਕੇ ਸਾਂਝੀ ਕਰ ਦਿੰਦਾ ਆ, ਅਸੀਂ ਉਹਦੀਆਂ ਗੱਲਾਂ 'ਚ ਹੀ ਆ ਜਾਂਦੇ ਹਾਂ।
ਗੱਲਾਂ ਅਵੇਅਰ ਕਰਦੇ ਆ ਆਪਾਂ ਲੋਕਾਂ ਨੂੰ ਵੀ ਤੁਸੀਂ ਹਕੂਮਤਾਂ ਦੇ, ਵੱਡੀਆਂ ਵੱਡੀਆਂ ਤਾਕਤਾਂ ਦੇ ਚੁੰਗਲ ਤੋਂ, ਉਹਨਾਂ ਦੇ ਵਿਛਾਏ ਹੋਏ ਜਾਲ ਤੋਂ ਵੀ ਬਚ ਕੇ ਰਹਿਣਾ। ਅਸੀਂ ਜਿਹੜੇ ਅਵੇਅਰ ਕਰਨੇ ਹੁੰਦੇ ਆ, ਆਪ ਅਸੀਂ ਇੱਕ ਮਾਮੂਲੀ ਜਿਹਾ ਬੰਦਾ ਜਿਹਦੇ ਬਾਰੇ ਪਤਾ ਨਹੀਂ ਕੌਣ ਹੈਗਾ, ਅਸੀਂ ਉਹਦੇ ਵੱਲੋਂ ਲਿਖੀ ਹੋਈ ਇੱਕ ਪੋਸਟ ਦੇ ਉੱਪਰ ਯਕੀਨ ਕਰ ਲੈਂਦੇ ਆ ਔਰ ਆਪਾਂ ਆਪਣੇ ਲੋਕਾਂ ਨੂੰ ਕਹਿਣ ਲੱਗ ਪੈਂਦੇ ਆ, ਦੇਖੋ ਜੀ ਐ ਹੋ ਗਈ, ਦੇਖੋ ਜੀ ਉਹ ਹੋ ਗਈ। ਇਹ ਅਫਵਾਹ ਜਿਹੜੇ ਲੋਕ ਫੈਲਾਉਂਦੇ ਆ, ਆਪਾਂ ਵੀ ਉਸ ਅਫਵਾਹ ਦਾ ਹਿੱਸਾ ਬਣ ਜਾਂਦੇ ਆ ਤੇ ਆਪਣੇ ਲੋਕਾਂ ਦਾ ਧਿਆਨ ਆਪਾਂ ਆਪ ਭਟਕਾਉਣ ਦੀ ਵਜ੍ਹਾ ਬਣਦੇ ਹਾਂ ਜਾਂ ਨਹੀਂ? ਮੈਨੂੰ ਇਸ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਿਓ। ਹੁਣ ਜਿਹੜੀ ਮੈਂ ਗੱਲ ਕਰਨ ਲੱਗਾ, ਤੁਸੀਂ ਇਹ ਜਿਹੜੀ ਹੈਗੀ ਆ ਲਿੰਕ ਵਾ ਜਿਹੜਾ ਇਹ ਜਿਹਨੂੰ ਦੱਸਿਆ ਜਾ ਰਿਹਾ, ਇੱਦਾਂ ਪ੍ਰਚਾਰਿਆ ਜਾ ਰਿਹਾ ਵੀ guru nanak ਦੇਵ ਜੀ ਦਾ ਖਰੇ ਰੋਲ ਪਲੇ ਕਰ ਰਿਹਾ aamir khan। ਵੈਸੇ ਮੈਂ ਨਾ ਕੋਈ aamir khan ਦਾ ਵਕੀਲ ਨਹੀਂ ਹੈਗਾ ਤੇ ਨਾ ਮੈਂ ਕੋਈ ਇੱਦਾਂ ਦੀ ਗੱਲਬਾਤ ਹੈਗੀ ਆ ਵੀ ਰੋਜ਼ ਆਪਾਂ ਸ਼ਾਮ ਨੂੰ ਮਿਲਦੇ ਹਾਂ ਤੇ ਇਕੱਠੇ ਆਪਾਂ ਸੈਰ ਸੂਰ ਕਰਨ ਜਾਂਦੇ ਹਾਂ, ਇੱਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਸ਼ਨੀਵਾਰ ਨੂੰ ਤੇ ਐਤਵਾਰ ਨੂੰ ਦੋ ਦਿਨ ਅਸੀਂ ਇਕੱਠੇ ਘੁੰਮਦੇ ਹਾਂ ਇੱਧਰ ਉੱਧਰ, ਇੱਦਾਂ ਦੀ ਵੀ ਗੱਲਬਾਤ ਕੋਈ ਨਹੀਂ ਹੈਗੀ। ਮੈਂ ਉਹਨੂੰ ਨਹੀਂ ਜਾਣਦਾ ਹੈਗਾ, ਮੈਂ ਕਦੇ ਉਹਨੂੰ ਲਾਗਿਓਂ ਦੇਖਿਆ ਵੀ ਨਹੀਂ ਹੈਗਾ। ਠੀਕ ਹੈ ਜੀ, ਤੁਹਾਡੇ ਵਿੱਚੋਂ ਵੀ ਬਹੁਤ ਸਾਰਿਆਂ ਨੇ ਨਹੀਂ ਦੇਖਿਆ ਹੋਊਗਾ, ਪਰ ਮੈਨੂੰ ਨਾ ਪਹਿਲਿਆਂ ਸਮੇਂ ਦੇ ਵਿੱਚ ਤੇ ਹੁਣ ਵੀ ਕੁਛ ਹੱਦ ਤੱਕ, ਪਹਿਲਾਂ ਜ਼ਿਆਦਾ ਹੁੰਦਾ ਸੀਗਾ, ਫਿਲਮਾਂ ਫੁਲਮਾਂ ਦੇਖਣ ਦਾ ਮੈਂ ਕਾਫੀ ਜ਼ਿਆਦਾ ਆਦੀ ਹੁੰਦਾ ਸੀਗਾ। ਮੈਂ ਇਹਦੀਆਂ ਬੜੀਆਂ ਫਿਲਮਾਂ ਦੇਖੀਆਂ, ਹੁਣ ਵੀ ਮੈਂ ਕਈ ਵਾਰੀ ਫਿਲਮਾਂ ਇਹਦੀਆਂ ਦੇਖ ਲੈਂਦਾ ਹੈਗਾ। ਉਹਦੇ ਪਿਛਲੇ ਰਿਕਾਰਡ ਨੂੰ ਖੰਗਾਲਦਿਆਂ ਹੋਇਆਂ ਜਿਹੜੀ ਮੈਂ ਗੱਲ ਕਰਨ ਲੱਗਾ, ਮੈਂ ਪਹਿਲਾਂ ਕਹਿ ਤਾ ਕਿ ਮੈਂ ਕੋਈ ਉਹਦਾ ਵਕੀਲ ਨਹੀਂ ਹੈਗਾ, ਪਰ ਜੋ ਮੈਨੂੰ ਲੱਗਦਾ ਹੈਗਾ ਵੀ ਉਹਦੀਆਂ ਪੁਰਾਣਾ ਰਿਕਾਰਡ ਉਹਦਾ ਖੰਗਾਲਦਿਆਂ ਹੋਇਆਂ, ਉਹਦੀ ਪਿਛਲੀ ਹਿਸਟਰੀ ਨੂੰ ਦੇਖਦਿਆਂ ਹੋਇਆਂ, ਮੈਨੂੰ ਨਹੀਂ ਲੱਗਦਾ ਹੈਗਾ ਕਿ aamir khan ਕੋਈ ਇਸ ਕਿਸਮ ਦੀ ਹਰਕਤ ਕਰੂੰਗਾ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਹਰਟ ਹੁੰਦੀਆਂ ਹੋਣ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪੁੱਜਦੀ ਹੋਵੇ। ਇੱਦਾਂ ਦਾ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਕੰਮ ਕਰੂੰਗਾ, ਇੱਦਾਂ ਮੈਨੂੰ ਲੱਗਦਾ ਹੈਗਾ। ਬਾਕੀ ਵਾਹਿਗੁਰੂ ਜਾਣੇ, ਜੇ ਕੋਈ ਬੰਦੇ ਦੀ ਨਾ ਮੱਤ ਜਦੋਂ ਪੁੱਠੀ ਹੁੰਦੀ ਆ ਉਸ ਵੇਲੇ ਹੋ ਵੀ ਜਾਂਦਾ ਇੱਦਾਂ, ਤੇ ਜੇ ਕੋਈ ਇੱਦਾਂ ਦੀ ਹਰਕਤ ਕਰੂੰਗਾ ਤਾਂ ਉਸ ਵੇਲੇ ਸਿੱਖ ਫਿਰ ਉਹਨੂੰ ਉਹਦਾ ਸਬਕ ਦੇਣ ਦੇ ਲਈ ਤਿਆਰ ਬਰ ਤਿਆਰ ਹੈਗੇ ਵੀ ਆ। ਪਰ ਜਦੋਂ ਇੱਦਾਂ ਦੀ ਗੱਲ ਕੋਈ ਹੋਵੇ ਹੀ ਨਾ, ਤਾਂ ਫਿਰ ਜਿੱਦਾਂ ਕਹਿੰਦੇ ਹੁੰਦੇ ਆ, ਇੱਕ ਕਹਾਵਤ ਜਿਹੀ ਹੈਗੀ ਆ ਭਈ ਪਾਣੀ ਪੂਣੀ ਮੋਹਰੇ ਹਲੇ ਦੀਂਹਦਾ ਨਾ ਹੋਵੇ ਤੇ ਪਹਿਲਾਂ ਹੀ ਆਪਣੀਆਂ ਜੁਰਾਬਾਂ ਜੋੜੇ ਲਾਹ ਲੂ ਕੇ ਬਹਿ ਜਾਈਏ, ਇੱਦਾਂ ਦੀ ਗੱਲ। ਆਪਾਂ ਬਸ ਪਹਿਲਾਂ ਹੀ ਐਵੇਂ ਹੀ ਬਸ ਸਾਨੂੰ ਕਿਸੇ ਨੇ ਇੱਦਾਂ ਕਹਿ ਤਾ, ਬਸ ਮਾੜਾ ਜਿਹਾ ਪੋਸਟ ਲਿਖ ਕੇ ਪਾਤੀ, ਅਸੀਂ ਉਹਦੀਆਂ ਗੱਲਾਂ ਦੇ ਵਿੱਚ ਆ ਗਏ। ਇਹਦਾ ਖਮਿਆਜ਼ਾ ਤੁਸੀਂ ਦੇਖੋ ਸਾਨੂੰ ਕਿੱਦਾਂ ਭੁਗਤਣਾ ਪੈਂਦਾ। ਅੱਗੇ ਵੀ ਕਈ ਵਾਰ ਭੁਗਤਣਾ ਪਿਆ, ਅੱਜ ਵੀ ਭੁਗਤਣਾ ਪੈ ਰਿਹਾ ਹੋਊਗਾ, ਤੇ ਆਉਂਦੇ ਸਮੇਂ ਵਿੱਚ ਸਾਨੂੰ ਹੋਰ ਵੀ ਜ਼ਿਆਦਾ ਇਹਦੇ ਖਮਿਆਜੇ ਭੁਗਤਣੇ ਪੈ ਸਕਦੇ ਆ। ਜਿਹੜੇ ਲੋਕ AI ਨੂੰ ਸਮਝਦੇ ਆ, ਮੈਂ ਉਹਦੇ ਲਈ ਉਹਦੇ ਬਾਰੇ ਜ਼ਿਆਦਾ ਵਿਸਥਾਰ ਵਿੱਚ ਨਹੀਂ ਜਾਣਾ ਹੈਗਾ। ਮੈਂ ਨਹੀਂ ਚਾਹੁੰਦਾ ਹੈਗਾ ਕਿ ਜਿਨ੍ਹਾਂ ਨੂੰ ਤੇ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਹੈ ਨਹੀਂ ਹੈ ਵੀ ਉਹ ਵੀ ਇਹਦੇ ਬਾਰੇ ਜਾਣਕਾਰੀ ਹਾਸਲ ਕਰਨ ਲੈਣ, ਜਿਹੜੀਆਂ ਗੱਲਾਂ ਦੋ ਚਾਰ ਮੈਨੂੰ ਪਤਾ ਹੈਗੀਆਂ ਉਹਦਾ ਫਿਰ ਦੁਰਉਪਯੋਗ ਕਰਨ। ਬਹੁਤ ਸਾਰੇ ਲੋਕ ਇੱਦਾਂ ਕਰਦੇ ਆ, ਉਹ ਦੁਰਉਪਯੋਗ ਕਰਦੇ ਆ, ਕਿਸੇ ਦੀ ਫੋਟੋ ਐਡਿਟ ਕਰਦੇ ਆ, ਕਿਸੇ ਦੀ ਵੀਡੀਓ ਐਡਿਟ ਕਰਦੇ ਆ, ਕਿਸੇ ਨੂੰ ਕਿਸੇ ਦੇ ਨਾਲ ਕੀ ਕੁਛ ਕਰ ਕੁਰ ਕੇ ਤੇ ਉਹ ਕੀ ਦਾ ਕੀ ਬਣਾ ਕੇ ਤੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਆ।
ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਨਵੀਆਂ-ਨਵੀਆਂ ਤਕਨੀਕਾਂ ਆਉਂਦੀਆਂ ਨੇ, ਜਿੱਥੇ ਇਹ ਬਹੁਤ ਸਾਰੀਆਂ ਇਹਦਾ ਇਹਦੇ ਫਾਇਦੇ ਵੀ ਹੁੰਦੇ ਆ, ਪਰ ਇਹਦਾ ਬਹੁਤ ਜ਼ਿਆਦਾ ਦੁਰਉਪਯੋਗ ਵੀ ਹੁੰਦਾ। ਔਰ ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਆ ਨਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਦੋਂ ਤੁਸੀਂ ਕਿਸੇ ਨੂੰ ਫੋਨ 'ਤੇ ਕਾਲ ਕਰਦੇ ਹੋ ਇੱਦਾਂ, ਉਹ ਮੂਹਰੇ ਇੱਕ ਰਿੰਗਟੋਨ ਜਿਹੀ ਵੱਜਣ ਡਈ ਹੁੰਦੀ ਅੱਜ ਕੱਲ੍ਹ। ਉਹ ਕਹਿੰਦੇ ਜੀ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੂੰ ਜੇ ਤੁਹਾਨੂੰ ਤੁਹਾਡੇ ਫੋਨ ਦੇ ਉੱਪਰ ਜੇ ਕੋਈ ਕਾਲ ਆਵੇ ਕਿ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ ਜਾਂ ਇਹ ਹੋ ਗਿਆ ਜਾਂ ਉਹ ਹੋ ਗਿਆ, ਵੀ ਤੁਸੀਂ ਫਟਾਫਟ ਉਹਦੀਆਂ ਗੱਲਾਂ ਦੇ ਵਿੱਚ ਨਾ ਆ ਜਾਇਆ ਕਰੋ, ਥੋੜ੍ਹਾ ਜਿਹਾ ਰੁਕੋ। ਉਹ ਸਾਈਬਰ ਕ੍ਰਾਈਮ ਕਰਨ ਵਾਲੇ ਲੋਕ ਵੀ ਹੋ ਸਕਦੇ ਹੁੰਦੇ ਆ ਜਿਹੜੇ ਤੁਹਾਨੂੰ ਇੱਦਾਂ ਦੀਆਂ ਕਾਲਾਂ ਕਰਦੇ ਆ। ਅਤੇ ਜੇ ਤੁਹਾਨੂੰ ਇੱਦਾਂ ਦੀ ਕੋਈ ਕਾਲ ਆਵੇ ਤਾਂ ਤੁਸੀਂ ਉਹ ਨੰਬਰ ਵੀ ਤੁਹਾਨੂੰ ਦਿੰਦੇ ਪਏ, ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ। ਅੱਛਾ, ਤੁਸੀਂ ਜਿਹੜੇ ਲੋਕ ਨਾ ਸਾਈਬਰ ਕ੍ਰਾਈਮ ਦੇ ਸ਼ਿਕਾਰ ਹੁੰਦੇ ਆ, ਤੁਸੀਂ ਸਾਈਬਰ ਉਹਨਾਂ ਦੇ ਕੋਲ ਜਾਇਓ ਕਿਤੇ ਤੁਸੀਂ ਇਨਸਾਫ ਲੈਣ ਦੇ ਵਾਸਤੇ। ਜਦੋਂ ਤੁਸੀਂ ਇਨਸਾਫ ਲੈਣ ਦੇ ਵਾਸਤੇ ਜਾਓਗੇ, ਜਦੋਂ ਤੁਸੀਂ ਉਹਨਾਂ ਕਾਲਾਂ ਦੇ ਉੱਪਰ ਜਿਹੜੇ ਉਹ ਤੁਹਾਨੂੰ ਨੰਬਰ ਦਿੰਦੇ ਹੈਗੇ ਆ, ਕਾਲ ਕਰਨ ਦੀ ਤੁਸੀਂ ਕੋਸ਼ਿਸ਼ ਕਰਕੇ ਦੇਖੋ, ਨਾਨੀ ਚੇਤੇ ਆਉਂਦੀ ਕਿ ਨਹੀਂ ਨਾਨੀ ਚੇਤੇ ਆਉਂਦੀ। ਸੋ ਜਿੱਥੇ ਇੱਦਾਂ ਦੇ ਹਾਲਾਤ ਹੋਣ ਜਿਸ ਮੁਲਕ ਦੇ ਵਿੱਚ, ਉੱਥੇ ਇਸ ਕਿਸਮ ਦੇ ਲੋਕ ਸ਼ਰਾਰਤੀ ਅਨਸਰ ਜਦੋਂ ਉਹ ਅਫਵਾਹਾਂ ਫੈਲਾਉਂਦੇ ਹੋਣ, ਜਿਹੜੀਆਂ ਹਕੂਮਤਾਂ ਨੂੰ ਫਿੱਟ ਬਹਿੰਦੀਆਂ ਹੋਣ ਅਫਵਾਹਾਂ, ਠੀਕ ਹੈ, ਤਾਂ ਤੁਸੀਂ ਦੇਖੋ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਿਸੇ ਨੇ ਕੀ ਕਰਨੀ ਭਲਾ, ਕਿਉਂਕਿ ਉਹਨਾਂ ਨੂੰ ਤਾਂ ਫਿੱਟ ਬਹਿੰਦੀਆਂ ਉਹ। ਪਰ ਅਸੀਂ ਸਿੱਖ ਜਾਂ ਭਾਰਤ ਦੀਆਂ ਹੋਰ ਘੱਟ ਗਿਣਤੀ ਕੌਮਾਂ, ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਜਿਹੜੇ ਆਏ ਦਿਨ ਉਹਨਾਂ ਦੇ ਧੱਕੇ ਦਾ ਸ਼ਿਕਾਰ ਹੁੰਦੇ ਆ, ਔਰ ਉਹਨਾਂ ਨੂੰ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਕਿ ਤੁਸੀਂ ਸਾਰੇ ਜਾਣੇ ਇਕਜੁੱਟ ਰਹੋ, ਤੁਹਾਡਾ ਦੁਸ਼ਮਣ ਸਾਂਝਾ, ਕਹਿੰਦੇ ਆ ਨਾ ਇਹ ਗੱਲ। ਹੁਣ ਦੁਸ਼ਮਣ ਨੇ ਤੁਹਾਡੇ ਵਿੱਚ ਤਰੇੜਾਂ ਪਾਉਣ ਦੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਯਤਨ ਕਰਨੇ ਆ। ਉਹ ਤਾਂ ਯਤਨ ਕਰਨ ਭਾਈ ਸ਼ੋਭਦੇ ਆ, ਉਹਨਾਂ ਦਾ ਕੰਮ ਆ ਤੁਹਾਨੂੰ ਉਹਨਾਂ ਨੇ ਇੱਕ ਦੂਜੇ ਤੋਂ ਵੱਖ-ਵੱਖ ਕਰਕੇ ਰੱਖਣਾ। ਪਰ ਜੇ ਆਪਾਂ ਆਪ ਵੀ ਇਕਜੁੱਟ ਨਾ ਰਹਿ ਕੇ ਵੱਖ-ਵੱਖ ਇੱਕ ਦੂਜੇ ਤੋਂ ਆਪ ਹੀ ਹੋਣ ਦੇ ਜਾਂ ਇੱਕ ਦੂਜੇ ਨੂੰ ਆਪਣੇ ਤੋਂ ਲਾਂਭੇ ਕਰਨ ਦੇ ਯਤਨ ਆਪਾਂ ਆਪ ਹੀ ਕਰਦੇ ਰਹੀਏ ਜੇ, ਤਾਂ ਫਿਰ ਦੱਸੋ ਤੁਸੀਂ ਇਸ ਗੱਲ ਦਾ ਕਸੂਰ ਕਿਹਦੇ ਸਿਰ ਦੇ ਉੱਪਰ ਆਪਾਂ ਮੜ੍ਹਨਾ? ਕਿ ਸਾਰਾ ਕਸੂਰ ਸਰਕਾਰਾਂ ਦੇ ਮੱਥੇ ਦੇ ਉੱਪਰ ਮੜ੍ਹ ਕੇ ਸਾਡਾ ਗੁਜ਼ਾਰਾ ਹੋ ਜਾਊਗਾ? ਨਹੀਂ ਹੋ ਸਕਦਾ। ਘੱਟੋ ਘੱਟ ਉਹ ਲੋਕ ਜਿਹੜੇ ਸੰਘਰਸ਼ੀ ਆ, ਜਿਹੜੇ ਚਾਹੁੰਦੇ ਆ ਵੀ ਆਪਾਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਆਪਣੇ ਲੋਕਾਂ ਨੂੰ ਜਾਗਰੂਕ ਕਰਦੇ ਰਹੀਏ, ਭਾਵੇਂ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ, ਜਿਹੜੇ ਘੱਟੋ ਘੱਟ ਇੰਨਾ ਕੁ ਵੀ ਯੋਗਦਾਨ ਪਾਉਂਦੇ ਹੈਗੇ ਉਹ ਵੀ ਮੁਬਾਰਕ ਵਾ। ਪਰ ਜੇ ਉਹ ਫੈਲਾਈਆਂ ਹੋਈਆਂ ਅਫਵਾਹਾਂ ਦਾ ਹੀ ਪ੍ਰਚਾਰ ਅਗਾਂਹ ਕਰੀ ਜਾਣਗੇ, ਆਪਾਂ ਸਾਰੇ ਜਣੇ ਕਰੀ ਜਾਵਾਂਗੇ, ਤਾਂ ਫਿਰ ਦੱਸੋ ਅਸੀਂ ਕਿਸ ਕਿਸਮ ਦੀ ਸੇਵਾ ਕਰਦੇ ਹੋਏ ਭਲਾ? ਆਪਾਂ ਇਹ ਗੱਲ ਕਹਿੰਦੇ ਆ ਕਿ ਉਹ ਤੁਹਾਡਾ ਧਿਆਨ ਭਟਕਾਉਣਗੇ, ਸੰਘਰਸ਼ੀਆਂ ਨੂੰ ਕਹਿੰਦੇ ਆ ਨਾ ਵੀ ਤੁਸੀਂ ਉਹਨਾਂ ਦੇ ਧੱਕੇ ਦੇ ਸ਼ਿਕਾਰ ਹੁੰਦੇ ਹੋ, ਤੁਸੀਂ ਇਕਜੁੱਟ ਰਹੋ, ਉਹ ਤੁਹਾਨੂੰ ਤੋੜਨ ਦਾ ਯਤਨ ਕਰਨਗੇ। ਕਹਿੰਦੇ ਆ ਨਾ, ਸਟੇਜਾਂ ਦੇ ਉੱਪਰ ਵੀ ਖੜ੍ਹੇ ਹੋ ਕੇ ਕੂਕਦੇ ਆ ਆਪਾਂ, ਉਹ ਤੁਹਾਨੂੰ ਤੋੜਨਗੇ, ਉਹ ਤੁਹਾਨੂੰ ਇੱਕ ਦੂਜੇ ਤੋਂ ਲਾਂਭੇ ਲਾਂਭੇ ਕਰਨ ਦੇ ਵੱਖ-ਵੱਖ ਢੰਗ ਤਰੀਕਿਆਂ ਦੇ ਯਤਨ ਕਰਨਗੇ, ਉਹ ਤੁਹਾਡਾ ਧਿਆਨ ਭਟਕਾਉਣਗੇ, ਉਹ ਤੁਹਾਨੂੰ ਤੁਹਾਡੇ ਅਸਲ ਨਿਸ਼ਾਨੇ ਤੋਂ ਭਟਕਾਉਣਗੇ। ਉਹ ਇਸ ਕੰਮ ਦੇ ਯਤਨ ਕਰਨਗੇ ਕਿ ਜਿਹੜੇ ਕੰਮ ਉਹਨਾਂ ਨੇ ਕਰਨੇ ਆ, ਜਿਹੜੇ ਮਨੁੱਖਤਾ ਦੇ ਭਲੇ ਵਿੱਚ ਜਾਂ ਤੁਹਾਡੇ ਭਲੇ ਵਿੱਚ ਨਹੀਂ ਹੈਗੇ, ਉਹ ਉੱਧਰ ਆਪਣਾ ਕੰਮ ਕਰਦੇ ਰਹਿਣ ਅਤੇ ਤੁਹਾਡਾ ਧਿਆਨ ਦੂਏ ਪਾਸੇ ਲੱਗਾ ਰਹੇ। ਉਹ ਇਸ ਕਿਸਮ ਦੇ ਯਤਨ ਕਰਨਗੇ, ਪਰ ਤੁਸੀਂ ਅਵੇਅਰ ਰਹਿਣਾ, ਤੁਸੀਂ ਜਾਗਰੂਕ ਰਹਿਣਾ। ਆਪਾਂ ਕਹਿੰਦੇ ਆ ਨਾ ਇੱਦਾਂ ਦੀਆਂ ਗੱਲਾਂ।
ਆਹ ਤਾਂ ਧਿਆਨ ਉਹਨਾਂ ਨੇ ਭਟਕਾਇਆ ਹੀ ਨਹੀਂ। ਇੱਕ ਬੰਦੇ ਨੇ ਪੋਸਟ ਲਿਖ ਕੇ ਪਾਈ ਤੇ ਆਪਾਂ ਉਹਦਾ ਕਹਿਣਾ ਮੰਨ ਲਿਆ ਤੇ ਅਸੀਂ ਧੜਾ ਧੜ ਮੈਂ ਵੇਖਣ ਡਿਆ ਕੱਲ੍ਹ, ਮੇਰਾ ਖਿਆਲ ਰਾਤ ਕੁ ਜੀ ਤੋਂ ਸ਼ੁਰੂ ਹੋਇਆ ਕੰਮ, ਲੈ ਵੀ ਹੱਲੇ ਤੱਕ ਵੀ ਧੜਾ ਧੜ ਚੱਲੀ ਜਾਣ ਡਿਆ ਆ ਉਹ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ, ਤੁਸੀਂ ਮੇਰੀ ਗੱਲ ਨੂੰ ਮੰਨ ਕੇ ਵੇਖੋ ਇੱਕ ਵਾਰ, ਪਰ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਇੱਦਾਂ ਹੋਊਗੀ ਨਹੀਂ, ਅੱਗੇ ਵੀ ਹੁੰਦੀ ਆ ਇੱਦਾਂ, ਪਰ ਬਿਨਾਂ ਕਿਸੇ ਗੱਲ ਤੋਂ ਪਾਣੀ ਮੋਹਰੇ ਹੋਵੇ ਹੀ ਨਾ, ਆਪਾਂ ਜੁਰਾਬਾਂ ਲਾ ਕੇ ਬਹਿ ਜਾਈਏ ਪਹਿਲਾਂ ਹੀ ਵੀ ਪਾਣੀ ਆ ਗਿਆ ਬਹੁਤ ਜ਼ਿਆਦਾ, ਤਾਂ ਇਹ ਵੀ ਕੋਈ ਖਰੀ ਗੱਲ ਨਹੀਂ ਹੈਗੀ। ਗੱਲ ਕੋਈ ਹੋਵੇ ਨਾ। ਅੱਛਾ, ਸਾਡੇ ਘਰ ਦੇ ਵਿੱਚ ਜਦੋਂ ਕੋਈ ਗੱਲ ਹੁੰਦੀ ਹੈ, ਸਾਡਾ ਧੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਸਾਡਾ ਮਾਂ ਬਾਪ, ਕੋਈ ਵੀ ਪਰਿਵਾਰ ਦੇ ਜੀਅ ਹੈਗੇ ਆ ਜਾਂ ਸਾਡੇ ਸੱਜਣ ਮਿੱਤਰ ਆ, ਗੱਲ ਕੋਈ ਹੋਵੇ ਹੀ ਨਾ, ਸਾਡੇ ਕੰਨ ਦੇ ਵਿੱਚ ਇੱਥੇ ਆਣ ਕੇ ਕੋਈ ਫੂਕ ਮਾਰ ਦੇਵੇ ਜਾਂ ਸਾਨੂੰ ਕੋਈ ਕਹੇ ਆਹ ਦੇਖੋ ਜੀ ਆਹ ਗੱਲ ਇੱਦਾਂ ਆ, ਅਸੀਂ ਅਗਲੇ ਦੇ ਨਾਲ ਬਿਨਾਂ ਗੱਲ ਸਾਂਝੀ ਕੀਤਿਆਂ, ਬਿਨਾਂ ਘੋਖ ਪੜਤਾਲ ਕੀਤਿਆਂ ਆਪਾਂ ਪੋਸਟਾਂ ਤੇ ਪੋਸਟਾਂ ਲਿਖ ਕੇ ਪਾਉਣੀਆਂ ਸ਼ੁਰੂ ਕਰ ਦਈਆਂ। ਤਣਾਅ ਵੱਧ ਗਿਆ, ਦੂਰੀ ਵੱਧ ਗਈ, ਔਰ ਉਹ ਜਿਹੜੀ ਦੂਰੀ ਹੈਗੀ ਆ ਉਹ ਝਗੜੇ ਤੱਕ ਪਹੁੰਚ ਸਕਦੀ ਹੈ, ਗਾਲਮ ਗਾਲ ਤੱਕ ਪਹੁੰਚ ਸਕਦੀ ਹੈ, ਇੱਕ ਦੂਜੇ ਦੇ ਉੱਪਰ ਸੱਟ ਚੋਟ ਲਾਉਣ ਦੀ ਵਜ੍ਹਾ ਤੱਕ ਬਣ ਸਕਦੀ ਹੈ। ਹੁੰਦਾ ਨਾ ਇੱਦਾਂ। ਔਰ ਉਹ ਜਿਹੜੇ ਰਿਸ਼ਤੇ ਹੁੰਦੇ ਆ ਸਾਡੇ, ਕਿੰਨੇ ਯਤਨ ਕਰਕੇ ਆਪਾਂ ਗੰਢੇ ਹੁੰਦੇ ਆ, ਉਹਨਾਂ ਰਿਸ਼ਤਿਆਂ ਨੂੰ ਤਾਰ-ਤਾਰ, ਉਹਨਾਂ ਰਿਸ਼ਤਿਆਂ ਨੂੰ ਤੋੜ ਦੇਣ ਦੀ ਵਜ੍ਹਾ ਬਣ ਸਕਦੀ ਹੁੰਦੀ ਆ ਉਹ ਕੰਨ ਦੇ ਵਿੱਚ ਮਾਰੀ ਹੋਈ ਫੂਕ ਜਾਂ ਤੁਹਾਨੂੰ ਕੋਈ ਅੱਖਰ ਲਿਖ ਕੇ ਪੜ੍ਹਾਏ ਹੋਏ। ਆਪਾਂ ਮਿੰਟੂ ਪਹਿਲਾਂ ਯਕੀਨ ਕਰ ਕਰਕੇ ਬਹਿ ਜਾਂਦੇ ਹਾਂ, ਉਹ ਵੀ ਅੱਜ ਦੇ ਦੌਰ ਦੇ ਵਿੱਚ। ਉਸ ਦੌਰ ਦੇ ਵਿੱਚ ਜਦੋਂ ਆਵਾਜ਼ ਬੰਦੇ ਦੀ ਉਹਦੀ ਹੁੰਦੀ ਹੋਈ ਨਹੀਂ ਹੈਗੀ, ਪਰ AI ਦੀ ਮਦਦ ਦੇ ਨਾਲ ਜਾਂ ਜਿਹੜੀਆਂ ਹੋਰ ਵੱਖ-ਵੱਖ ਐਪਸ ਹੈਗੀਆਂ ਨੇ, ਉਹਦੇ ਵਿੱਚ ਜਿਹੜੇ ਟੂਲਸ ਹੈਗੇ ਆ, ਉਹਨਾਂ ਸੰਦਾਂ ਦੀ, ਉਹਨਾਂ ਟੂਲਸ ਦੀ ਵਰਤੋਂ ਕਰਕੇ ਇੱਦਾਂ ਬਣਾ ਵੀ ਦਿੱਤਾ ਜਾਂਦਾ ਹੈਗਾ ਆ। ਸਾਨੂੰ ਪਤਾ ਵੀ ਹੈਗਾ ਇਸ ਗੱਲ ਦਾ, ਆਪਾਂ ਫਿਰ ਵੀ ਯਕੀਨ ਕਰਕੇ ਬਹਿ ਜਾਂਦੇ ਹਾਂ, ਤਾਂ ਕਰੀ ਚਲੋ, ਕੌਣ ਰੋਕਦਾ। ਇਸੇ ਕਰਕੇ ਕਿਹਾ ਜਾਂਦਾ ਹੈਗਾ ਕਿ ਜਿਹੜੇ ਰਿਸ਼ਤੇ ਹੁੰਦੇ ਆ ਨਾ, ਜਿਹੜੀਆਂ ਆਪਸੀ ਸਾਂਝਾਂ ਹੁੰਦੀਆਂ ਨੇ, ਇਹ ਵਿਸ਼ਵਾਸ ਅਤੇ ਪਿਆਰ ਦੇ ਉੱਪਰ ਟਿਕਦੀਆਂ ਹੁੰਦੀਆਂ ਆ। ਐਵੇਂ ਕੰਨਾਂ ਦੇ ਕੱਚੇ ਹੋ ਕੇ ਗੁਜ਼ਾਰੇ ਥੋੜ੍ਹੀ ਹੋ ਜਾਂਦੇ ਹੁੰਦੇ ਆ। ਘਰੇ ਤਾਂ ਨਹੀਂ ਆਪਾਂ ਇੱਦਾਂ ਕਰਦੇ ਨਾ, ਘਰੇ ਤਾਂ ਆਪਾਂ ਫਿਰ ਵੀ ਮਾੜੀ ਮੋਟੀ ਕੋਸ਼ਿਸ਼ ਕਰਦੇ ਹੀ ਆ, ਪਰ ਕਈ ਇੱਦਾਂ ਦੇ ਕਮਲ ਘੋਟ ਹੁੰਦੇ ਆ, ਉਹ ਘਰੇ ਵੀ ਐਂ ਕਰਕੇ ਬਹਿ ਜਾਂਦੇ ਆ। ਘਰ ਦੇ ਜਿਹੜੇ ਜੀਅ ਹੁੰਦੇ ਨਾ, ਉਹਨਾਂ ਨਾਲ ਵੀ ਗੱਲ ਨਹੀਂ ਸਾਂਝੀ ਕਰਦੇ। ਉਹ ਕਹਿੰਦੇ ਮੈਨੂੰ ਫਲਾਣੇ ਨੇ ਇਹ ਗੱਲ ਕਹੀ ਸੀ, ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਬਸ ਆਪਦੇ ਦਿਮਾਗ ਦੇ ਵਿੱਚ ਧਾਰਨਾ ਬਣਾ ਕੇ ਬਹਿ ਜਾਣੀ ਆ। ਜਿੱਦਾਂ ਹੁਣ ਆਹ ਜਿਹੜੀ ਗੱਲ ਜਿੱਥੇ ਆਪਾਂ ਗੱਲ ਕਰ ਰਹੇ ਹਾਂ, ਆਮਿਰ ਖ਼ਾਨ ਵਾਲੀ ਗੱਲ ਹੈਗੀ ਆ। ਮੈਂ ਫਿਰ ਵਾਰ-ਵਾਰ ਕਹਿਣ ਲੱਗਾ, ਤੀਜੀ ਵਾਰ, ਆਮਿਰ ਖ਼ਾਨ ਦਾ ਮੈਂ ਕੋਈ ਵਕੀਲ ਨਹੀਂ ਹੈਗਾ, ਪਰ ਮੈਨੂੰ ਇੱਦਾਂ ਲੱਗਦਾ ਆ ਵੀ ਆਮਿਰ ਖ਼ਾਨ ਇਸ ਕਿਸਮ ਦੀ ਹਰਕਤ ਕਰ ਨਹੀਂ ਸਕਦਾ, ਇੱਦਾਂ ਮੈਨੂੰ ਲੱਗਦਾ। ਹੋ ਸਕਦਾ ਆਉਂਦੇ ਸਮੇਂ 'ਚ ਜੇ ਕੋਈ ਇੱਦਾਂ ਦੀ ਹਰਕਤ ਉਹ ਕਰੇ ਤਾਂ ਆਪਾਂ ਵੀ ਇੱਥੇ ਹੀ ਆ, ਸਟੂਡੀਓ ਵੀ ਇੱਥੇ ਹੀ ਹੈਗਾ, ਜੇ ਆਪਾਂ ਹੋਏ ਤਾਂ ਆਪਾਂ ਇੱਥੇ ਬੈਠ ਕੇ ਫੇਰ ਆਪਾਂ ਸ਼ੁਰੂ ਹੋ ਜਾਣਾ, ਫਿਰ ਤੁਸੀਂ ਵੀ ਦੁਆਲੇ ਹੋ ਜਾਓ, ਡਾਂਗ ਸੋਟੇ ਕੱਢ ਲਿਓ, ਪਰ ਫੇਰ ਦੀ ਗੱਲ ਫੇਰ ਉਹ ਹੈ ਨਾ, ਇੱਦਾਂ ਹੋਵੇ ਹੀ ਨਾ। ਅੱਛਾ, ਆਹ ਜਿਹੜੀ ਨਾ ਤੁਸੀਂ ਦੇਖਣ ਦੇ ਹੈਗੇ ਹੋ ਫੋਟੋ, ਇਹ ਨਾ ਇੱਕ ਲਿੰਕ ਹੈਗਾ ਆ, ਤੁਸੀਂ ਇਹਨੂੰ ਨਾ ਕਲਿੱਕ ਕਰਿਓ ਇੱਦਾਂ। ਜੇ ਤੁਹਾਡੇ ਕੋਲ ਫੇਸਬੁੱਕ ਦੇ ਰਾਹੀਂ ਪਹੁੰਚਿਆ ਹੈਗਾ, ਤੁਸੀਂ ਇਹਨੂੰ ਕਲਿੱਕ ਕਰ ਲਿਓ। ਯੂਟਿਊਬ ਦੇ ਉੱਪਰ ਇੱਕ ਚੈਨਲ ਹੈਗਾ, ਮੇਰਾ ਖਿਆਲ ਉਹਦਾ ਨਾਮ ਹੈਗਾ ਅਨਕੱਟ।
ਤੁਸੀਂ ਉੱਥੇ ਜਾ ਕੇ ਲੱਭ ਲਿਓ, ਤੁਹਾਨੂੰ ਉੱਥੇ ਜਾ ਕੇ ਵੀਡੀਓ ਪਈ ਹੋਈ ਇਹ ਲੱਭ ਪੈਣੀ ਆ। ਇੱਕ ਬੰਦੇ ਦੀ ਫਿਲਮ ਆਉਣ ਡਈ ਹੋਵੇ, ਸਾਡੇ ਇੱਥੇ ਦਿਮਾਗ 'ਚ ਫਿਰ ਵੀ ਨਹੀਂ ਖਿਆਲ ਆਉਂਦਾ ਹੈਗਾ। ਇੱਕ ਬੰਦਾ ਆ, ਉਹਦੀ ਐਡੀ ਵੱਡੀ ਕੋਈ ਫਿਲਮ ਆਉਣ ਡਈ ਹੋਵੇ, ਭਾਵੇਂ ਨਾਮਵਰ ਉਹ ਬੰਦਾ ਹੋਵੇ, ਇੱਕ ਨਾਮਵਰ ਨਾ ਬੰਦਾ ਹੋਵੇ, ਉਹ ਵੀ ਪਬਲਿਸਿਟੀ ਕਰਦਾ ਕਿ ਲੈ ਵੀ ਮੇਰੀ ਆਹ ਫਿਲਮ ਆਉਣ ਡਈ ਹੈਗੀ ਆ। ਫਿਲਮ ਦੀ ਟੀਮ ਪਬਲਿਸਿਟੀ ਕਰਦੀ ਆ ਵੀ ਸਾਡੀ ਕੋਈ ਨਵੀਂ ਫਿਲਮ ਆ ਰਹੀ ਆ, ਅਸੀਂ ਫਿਲਮ ਲਾਂਚ ਕੀਤੀ ਹੈ। ਉਹਨਾਂ ਨੇ ਕਿਸੇ ਨੇ ਕੋਈ ਲਾਂਚ ਨਹੀਂ ਕੀਤੀ ਹੈਗੀ ਫਿਲਮ। ਤੁਸੀਂ YouTube ਦੇ ਉੱਪਰ ਚੱਲ ਜਾਓ, ਤੁਸੀਂ ਉੱਥੇ ਚੱਲ ਜਾਓ ਆਪਣੇ Facebook ਦੇ ਉੱਪਰ, ਜਾਂ ਤੁਸੀਂ Instagram ਦੇ ਉੱਪਰ, ਜਾਂ ਕਿਧਰੇ ਕੋਈ ਨਾ ਕੋਈ ਖਾਤਾ ਹੋਊਗਾ ਹੀ ਉਹਦਾ ਆਮਿਰ ਖ਼ਾਨ ਦਾ, ਤੁਸੀਂ ਉੱਥੇ ਜਾ ਕੇ ਖੰਗਾਲ ਕੇ ਦੇਖ ਲਓ। ਮੈਂ ਤਾਂ ਦੇਖਿਆ, ਮੈਨੂੰ ਤਾਂ ਕਿਤੇ ਨਹੀਂ ਲੱਭਾ ਵੀ ਉਹਨੇ ਪ੍ਰਚਾਰ ਕੀਤਾ ਹੋਵੇ, ਆਹ ਦੇਖੋ ਜੀ ਹਮਾਰੀ ਆਣੇ ਵਾਲੀ ਨਈ ਫਿਲਮ, ਆਪ ਇਸਕੋ ਜ਼ਰੂਰ ਦੇਖਣਾ, ਆਹ ਜਿਹੜਾ ਟੀਜ਼ਰ ਲਾਂਚ ਕੀਤਾ ਹੈਗਾ ਵੀ ਤੁਸੀਂ ਇਹਨੂੰ ਹੀ ਘੱਟੋ ਘੱਟ ਦੇਖ ਲਿਓ, ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਊਗਾ ਕਿ ਫਿਲਮ ਕੈਸੀ ਹੈ। ਇੱਦਾਂ ਦਾ ਕੁਝ ਵੀ ਨਹੀਂ, ਮੈਨੂੰ ਤਾਂ ਨਹੀਂ ਕਿਤੇ ਵੀ ਲੱਭਾ ਹੈਗਾ। ਇੱਦਾਂ ਹੀ ਤੁਸੀਂ ਇਹਨੂੰ ਨਾ ਕਲਿੱਕ ਕਰਿਓ ਇਸ ਲਿੰਕ ਨੂੰ, ਕਲਿੱਕ ਕਰਨ ਤੋਂ ਬਾਅਦ ਫਿਰ ਦੇਖਿਓ ਕੀ ਆਉਂਦਾ। ਪਰ ਆਪਾਂ ਕਲਿੱਕ ਕਰਨਾ ਹੀ ਨਹੀਂ, ਸਾਡੇ ਕੋਲ ਟਾਈਮ, ਸਾਡੇ ਕੋਲ ਇਸ ਕੰਮ ਦੇ ਲਈ ਟਾਈਮ ਤਾਂ ਹੈਗਾ ਆ ਵੀ ਜਿਹੜੀ ਚੀਜ਼ ਸਾਹਮਣੇ ਸਾਨੂੰ ਸਾਹਮਣੇ ਨਜ਼ਰ ਆਉਂਦੀ ਹੈ, ਅਸੀਂ ਉਹਦੇ ਬਾਰੇ ਧੜਾ ਧੜ ਲਿਖ ਕੇ ਤੇ ਅਸੀਂ ਉਹਨਾਂ ਦਾ ਕੰਮ ਕਰਨਾ ਜਿਨ੍ਹਾਂ ਨੇ ਕੰਮ ਸਾਡੇ ਵਿੱਚ ਕਰਨ ਵਾਸਤੇ ਜਦੋਜਹਿਦ ਕਰਨੀ ਸੀਗੀ, ਜਿਨ੍ਹਾਂ ਨੇ ਪੈਸੇ ਖਰਚਣੇ ਸੀਗੇ, ਜਿਨ੍ਹਾਂ ਨੇ ਮੈਨ ਪਾਵਰ ਦਾ ਇਸਤੇਮਾਲ ਕਰਨਾ ਸੀਗਾ, ਅਸੀਂ ਉਹਨਾਂ ਦਾ ਕੰਮ ਫ੍ਰੀ 'ਚ ਕਰਨ ਡਏ ਹੁੰਦੇ ਹਾਂ। ਇਹਨੂੰ ਕਲਿੱਕ ਕਰੋ ਤੁਸੀਂ ਪਹਿਲਾਂ, ਕਲਿੱਕ ਕਰਨ ਤੋਂ ਬਾਅਦ ਫਿਰ ਤੁਸੀਂ ਮੈਨੂੰ ਦੱਸਿਓ ਇਹ ਜਿਹੜਾ ਟੀਜ਼ਰ ਹੈਗਾ ਇਹਦੇ ਵਿੱਚ ਤੁਹਾਨੂੰ ਕਿਧਰੇ ਆਮਿਰ ਖ਼ਾਨ ਨਜ਼ਰ ਆਉਂਦਾ, ਤੁਹਾਨੂੰ ਕਿਧਰੇ kareena kapoor ਨਜ਼ਰ ਆਉਂਦੀ ਹੈ? ਜੇ ਆਉਂਦੀ ਹੈ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ kareena kapoor ਵੀ ਨਜ਼ਰ ਆਉਂਦੀ ਹੈ। sajjan ਜੀ, sajjan ਜੀ ਕਹਿ ਹੋ ਗਿਆ ਮੇਰੇ ਕੋਲ ਆਪਣੇ ਆਪ ਨੂੰ, sajjan ਜੀ ਜੋ ਇੱਥੇ ਕੌਣ ਕਹਿੰਦਾ YouTube ਦੇ ਉੱਪਰ, ਇੱਥੇ ਤੇ ਬਸ ਪਤਾ ਨਹੀਂ ਕਿਹਦਾ ਕੀ, ਬਸ ਜਿਹੜੀ ਜਿੱਥੇ ਸਾਡੀ ਸੋਚ ਨਾ ਨਾ ਜਿਹਦੇ ਨਾਲ ਰਲੇ, ਬਸ ਅਸੀਂ ਉਹਨੂੰ ਬਸ ਪਤਾ ਨਹੀਂ ਕਿਹਦਾ ਕੀ ਲਕਬ ਦੇ ਕੇ ਆਪਾਂ ਨਿਵਾਜ਼ਦੇ ਹਾਂ। ਪਰ ਕਰਕੇ ਦੇਖ ਲਿਓ ਸਰਚ, ਚਲੋ ਜੇ ਤੁਹਾਨੂੰ ਆਮਿਰ ਖ਼ਾਨ ਨਜ਼ਰ ਆ ਜਾਵੇ ਜਾਂ ਤੁਹਾਨੂੰ kareena kapoor ਨਜ਼ਰ ਆ ਜਾਵੇ ਤਾਂ ਜੋ ਕਹੋ ਕਰਨਾ। ਮੈਨੂੰ ਤਾਂ ਨਹੀਂ ਨਜ਼ਰ ਆਇਆ ਜੀ, ਮੈਂ ਤਿੰਨ ਵਾਰੀ ਦੇਖਿਆ, ਮੈਨੂੰ ਕਿਧਰੇ ਨਹੀਂ ਨਜ਼ਰ ਆਇਆ। ਮੈਨੂੰ ਉਹਦੇ ਪੈਰ ਵੀ ਨਹੀਂ ਨਜ਼ਰ ਆਏ ਪਏ ਇੱਦਾਂ ਦੇ ਉਹਦੇ ਪੈਰ ਹੁੰਦੇ ਆ, ਉਹਦੀ ਚਾਲ ਜਿੱਦਾਂ ਦੀ ਹੈਗੀ ਆ, ਮੈਂ ਦੇਖੀਆਂ ਬਥੇਰੀਆਂ ਫਿਲਮਾਂ ਉਹਦੀਆਂ, ਮੈਂ ਮੈਨੂੰ ਉਹ ਜਿਹੜੀ ਚਾਲ ਮੈਨੂੰ ਉਹ ਵੀ ਨਹੀਂ ਨਜ਼ਰ ਆਉਣ ਡਈ ਉਹਦੀ। ਇੱਕ ਮੱਥਾ ਟੇਕਦੀ ਬੀਬੀ, ਮੈਨੂੰ ਉਹਦੇ ਵਿੱਚ kareena kapoor ਤਾਂ ਲੱਗੀ ਨਹੀਂ ਹੈਗੀ, ਸ਼ਕਲ ਉਹਦੀ ਨਹੀਂ ਦੀਦੀ ਹੈਗੀ, kareena kapoor ਨਹੀਂ ਹੈਗੀ। ਪਰ ਜੋ ਮੈਨੂੰ ਕਹਿਣ ਦਾ ਮੇਰਾ ਭਾਵ ਇਹ ਹੈਗਾ ਕਿ ਆਪਾਂ ਨੂੰ ਕਲਿੱਕ ਕਰਕੇ ਨਹੀਂ ਦੇਖਣਾ, ਮੂਹਰੇ ਜਿਹੜੀ ਚੀਜ਼ ਨਜ਼ਰ ਆ ਗਈ। ਤੁਸੀਂ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਕੇ ਦੇਖੋ ਕਿੰਨੇ ਕੁ ਸਿਆਣੇ ਆਪਾਂ ਭਲਾ। ਕੀ ਆਪਾਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਜਾਗਰੂਕ ਹੈਗੇ ਆਪਾਂ? ਕੀ ਤੁਹਾਨੂੰ ਲੱਗਦਾ ਕਿ ਮੈਨੂੰ ਇੱਥੇ ਬੈਠ ਕੇ ਆਪਣੇ ਲੋਕਾਂ ਨੂੰ ਇੱਦਾਂ ਕਹਿਣਾ ਚਾਹੀਦਾ ਹੈਗਾ ਕਿ ਸਾਡੇ ਲੋਕ ਬਹੁਤ ਜ਼ਿਆਦਾ ਸਿਆਣੇ ਹੈਗੇ ਆ? ਜਿਹੜੇ ਸਿਆਣੇ ਹੈਗੇ ਆ ਉਹੀ ਆ, ਉਹਨਾਂ ਦਾ ਕੱਲ੍ਹ ਤੋਂ ਜ਼ੋਰ ਲੱਗਾ ਹੋਇਆ ਕਿ ਭਲੇ ਮਾਨਸੋ, ਅੱਜ ਇਹੋ ਜਿਹੇ ਸਮੇਂ ਦੇ ਵਿੱਚੋਂ ਤੁਸੀਂ ਲੰਘਦੇ ਪਏ ਜੋ, ਤੁਸੀਂ ਧਿਆਨ ਰੱਖੋ, ਤੁਸੀਂ ਆਪਣਾ ਧਿਆਨ ਰੱਖੋ, ਆਪਣੀ ਅੱਡੀ ਤੇ ਨਿਆਰੀ ਹੋਂਦ ਹਸਤੀ ਨੂੰ ਖੋਰਾ ਲਾਉਣ ਦੇ ਜਿਹੜੇ ਲੋਕ ਯਤਨ ਕਰਦੇ ਆ, ਤੁਸੀਂ ਉਹਨਾਂ ਤੋਂ ਅਵੇਅਰ ਰਹੋ। ਅਗਲੇ ਤੁਹਾਡਾ ਧਿਆਨ ਭਟਕਾਉਣਗੇ, ਪਰ ਤੁਸੀਂ ਧਿਆਨ ਆਪੇ ਹੀ ਕਿਸੇ ਦੇ ਭਟਕਾਏ ਹੀ ਭਟਕਾ ਕੇ ਬਹਿ ਗਏ ਹੋ ਆਪਣਾ। ਕੱਲ੍ਹ ਤੋਂ ਲੈ ਕੇ ਹੁਣ ਤੱਕ ਹਨੇਰੀ ਲਿਆਂਦੀ ਪਈ ਆ ਫੇਸਬੁੱਕ ਦੇ ਉੱਪਰ, ਹੱਦ ਹੀ ਹੋ ਗਈ ਆ, ਕਮਾਲ ਹੀ ਹੋਈ ਪਈ ਆ ਸਾਡੀ। ਸੋ ਇੱਦਾਂ ਦੇ ਸਾਡੇ ਹਾਲਾਤ ਹੈਗੇ ਆ ਭਲਿਓ। ਮੈਨੂੰ ਲੱਗਦਾ ਕਿ ਆਪਾਂ ਥੋੜ੍ਹਾ ਜਿਹਾ ਰੁਕ ਜਾ ਕਰੀਏ। ਰੈੱਡ ਲਾਈਟ ਹੋਈ ਹੁੰਦੀ ਜਦੋਂ ਮੂਹਰੇ ਜਿਹੜੀ ਚੀਜ਼ ਸਾਡੀਆਂ ਅੱਖਾਂ ਦੇ ਸਾਹਮਣੇ ਆ ਗਈ ਹੈ, ਹਰ ਚਮਕਦੀ ਚੀਜ਼। ਛੋਟੇ ਹੁੰਦੇ ਯਾਰ ਪੜ੍ਹਦੇ ਤਾਂ ਹੁੰਦੇ ਸੀਗੇ ਸਾਰੇ ਜਣੇ ਆਪਾਂ, ਵਿੱਚ ਮੈਂ ਵੀ, ਆਪਾਂ ਸਾਰੇ ਜਣੇ, ਸਾਨੂੰ ਫੇਰ ਚੇਤਾ ਭੁੱਲ ਗਿਆ, ਪੜ੍ਹਦੇ ਹੁੰਦੇ ਸੀਗੇ ਨਾ, ਜਿਵੇਂ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਪੜ੍ਹਦੇ ਹੁੰਦੇ ਸੀ ਨਾ, ਇੱਕ ਕਹਾਣੀ ਜਿਹੀ ਵੀ ਹੁੰਦੀ ਸੀਗੀ, ਇੱਦਾਂ ਹੀ ਹਰ ਉਹ ਚੀਜ਼ ਜਿਹੜੀ ਚਮਕਦੀ ਨਾ ਹੋਵੇ, ਉੱਦਾਂ ਹੀ ਪਈ ਉਹ ਹੋਵੇ, ਹੋ ਸਕਦਾ ਬਹੁਤ ਹੀ ਜ਼ਿਆਦਾ ਬੇਸ਼ਕੀਮਤੀ ਹੋਵੇ ਉਹ, ਇੱਦਾਂ ਵੀ ਹੋ ਸਕਦਾ ਆ। ਹੋ ਸਕਦਾ ਜਿਹੜਾ ਸਾਨੂੰ ਸਾਹਮਣੇ ਨਜ਼ਰ ਆਉਣ ਡਿਆ ਸੱਚ ਵਾ, ਉਹ ਸੱਚ ਹੋਵੇ ਹੀ ਨਾ, ਉਹ ਹੋਵੇ ਝੂਠ, ਹੋਵੇ ਹੀ ਫੇਕ। ਮਾਮਲੇ ਦੀ ਤਹਿ ਤੱਕ, ਪਰ ਤਹਿ ਤੱਕ ਜਾਣ ਦੇ ਲਈ ਸਮਾਂ ਲੱਗਦਾ, ਪੋਸਟ ਲਿਖਣ ਦੇ ਉੱਪਰ ਸਮਾਂ ਉੱਤੇ ਵੀ ਲੱਗਦਾ ਹੈਗਾ, ਪਰ ਸਾਨੂੰ ਲੱਗਦਾ ਕਿ ਜਰਾ ਉਹ ਜਿੱਦਾਂ ਇੱਕ ਹੋਰ ਕਹਾਵਤ ਹੈਗੀ ਆ ਪੰਜਾਬ ਦੇ ਵਿੱਚ ਸਾਡੇ, ਕੀ ਕਹਿੰਦੇ ਹੁੰਦੇ ਆ ਉਹਨੇ, ਤਾਏ ਤੂਏ ਦੇ ਧੀ ਚੱਲੀ ਪਤਾ ਨਹੀਂ ਤੇ ਮੈਂ ਕਾਹਨੂੰ ਰਹਾਂ ਪਿੱਛੇ ਇੱਦਾਂ ਚੱਲ ਕੱਲੀ, ਹੈ ਨਾ, ਇੱਦਾਂ ਕਿ ਜਿਹਦੀ ਕਰਕੇ ਕਹਾਵਤ ਇੱਕ ਹੈਗੀ ਆ ਵੀ ਫਲਾਣੇ ਨੇ ਪੋਸਟ ਲਿਖ ਕੇ ਪਾਤੀ ਹੈ ਤੇ ਮੈਂ ਪੋਸਟ ਲਿਖਣ ਤੋਂ ਕਿਤੇ ਪਿੱਛੇ ਨਾ ਰਹਿ ਜਾਵਾਂ, ਮੇਰਾ ਵੀ ਪਤਾ ਲੱਗ ਜਾਵੇ ਵੀ ਮੈਂ ਵੀ ਚਾਰ ਲਾਈਨਾਂ ਲਿਖ ਕੇ ਧੜਾ ਧੜ ਸੁੱਟ ਦਿੱਤੀਆਂ ਆ, ਬਸ ਇੱਦਾਂ। ਅੱਛਾ, ਮੈਂ ਕਈ ਆਪਣੇ ਬੰਦਿਆਂ ਨੂੰ ਇੱਦਾਂ ਦਿਆਂ ਨੂੰ ਜਾਣਦਾ, ਸਾਰਿਆਂ ਦੀ ਗੱਲ ਨਹੀਂ ਕਰਦਾ, ਬਾਰ-ਬਾਰ ਮਾਫੀ ਮੰਗਦਾ ਮੈਂ, ਜਿਹੜੇ ਨਾ ਪੋਸਟ ਲਿਖ ਕੇ ਪਾਉਂਦੇ ਆ, ਜੇ ਕਿਸੇ ਦੀ ਪੋਸਟ ਨੂੰ ਸ਼ੇਅਰ ਕਰ ਦਿੰਦੇ ਆ, ਤੇ ਮੈਂ ਕਈਆਂ ਨੂੰ ਫੋਨ ਕਰਕੇ ਕਹਿੰਦਾ ਆਪਣੇ ਵਾ- ਵਾਕਫਕਾਰਾਂ ਨੂੰ ਵੀ ਭਲਿਓ ਆਹ ਗੱਲ ਇੱਦਾਂ ਹੈ ਨਹੀਂ ਓ ਜਿਹੜੀ ਤੁਸੀਂ ਪੋਸਟ ਸ਼ੇਅਰ ਕਰਤੀ ਹੋ, ਬਿਨਾਂ ਗੱਲੋਂ ਤੁਸੀਂ ਆਪਣੇ ਤੇ ਕੇਸ ਪਵਾ ਕੇ ਬਹਿ ਜਾਓਗੇ। ਕਈ ਵਾਰੀ ਹੁੰਦੀਆਂ ਇੱਦਾਂ ਦੀਆਂ ਚੀਜ਼ਾਂ ਵੀ ਇਹ ਫੇਕ ਵਾ, ਇਹ ਝੂਠ ਵਾ। ਆਪਾਂ ਕਹਿੰਦੇ ਨਾ ਵੀ ਸਰਕਾਰਾਂ ਵੱਲੋਂ ਇੱਦਾਂ ਦੇ ਐਲਾਨ ਵੀ ਹੁੰਦੇ ਕਈ ਵਾਰ ਵੀ ਜਿਹੜੇ ਫੇਕ ਖਬਰਾਂ ਫੈਲਾਉਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਜਿਹੜੀਆਂ ਫੇਕ ਚੀਜ਼ਾਂ ਤਾਂ ਉਹਨਾਂ ਨੂੰ ਫਾਇਦਾ ਦਿੰਦੀਆਂ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਣੀ। ਭਲੇ ਉਹ ਜਿਹੜੀਆਂ ਤੁਸੀਂ ਫੇਕ ਚੀਜ਼ਾਂ ਫੈਲਾਉਣੀਆਂ ਨੇ ਖਾਲਸਾ ਜੀ, ਤੁਹਾਡੇ ਖਿਲਾਫ ਕਾਰਵਾਈ ਹੋ ਜਾਣੀ ਆ, ਪਰ ਆਪਾਂ ਫਿਰ ਨਹੀਂ ਹਟਦੇ, ਆਪਾਂ ਫਿਰ ਧੜਾ ਧੜ ਲੱਗੇ ਹੁੰਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਆਪਾਂ ਥੋੜ੍ਹਾ ਜਿਹਾ ਗਹਿਰਾਈ ਦੇ ਵਿੱਚ ਜਾਇਆ ਕਰੀਏ, ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੀਏ। ਜਿਸ ਸਮੇਂ 'ਚੋਂ ਅੱਜ ਆਪਾਂ ਲੰਘਦੇ ਪਏ ਹਾਂ, ਆਹ ਪਹਿਲਗਾਮ ਦੇ ਵਿੱਚ ਘਟਨਾ ਹੋ ਕੇ ਹਟੀ ਆ ਨਾ ਜੀ, ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋ ਕੇ ਹਟੀ ਹੈ, ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਕਿ ਇਹਨੂੰ ਬਣਾਇਆ ਜਾ ਰਿਹਾ ਹਿੰਦੂ ਮੁਸਲਿਮ, ਇਹਨੂੰ ਇੱਦਾਂ ਬਣਾਇਆ ਜਾ ਰਿਹਾ ਨਾ ਹਿੰਦੂ ਵਰਸਸ ਮੁਸਲਿਮ। ਆਮਿਰ ਖਾਨ, ਖਾਨ ਪਿੱਛੇ ਲੱਗਦਾ ਹੈਗਾ, ਨਾਮ ਤੋਂ ਹੀ ਪਤਾ ਲੱਗਦਾ ਕਿ ਉਹ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਫਿਲਮ ਐਕਟਰ ਹੈ। ਦੂਸਰੇ ਪਾਸੇ kareena kapoor, ਜਦੋਂ ਕਪੂਰ ਪਿੱਛੇ ਲੱਗਦਾ ਹੈਗਾ ਤਾਂ ਇਹਦਾ ਮਤਲਬ ਕੀ ਬਣਦਾ ਭਲਾ? ਇਹਦਾ ਮਤਲਬ ਬਣਦਾ ਹੈਗਾ ਕਿ ਉਹ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਹੈ। kareena kapoor ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਹੈ, ਪਰ ਉਹਨੇ ਸੈਫ ਅਲੀ ਖਾਨ ਦੇ ਨਾਲ ਵਿਆਹ ਕਰਵਾਇਆ ਹੋਇਆ, ਭਾਵ ਕਿ ਉਸ ਨੇ kareena kapoor ਨੇ ਇੱਕ ਮੁਸਲਮਾਨ ਫਿਲਮ ਅਦਾਕਾਰ ਦੇ ਨਾਲ ਵਿਆਹ ਕਰਵਾਇਆ ਹੋਇਆ। ਹੁਣ kareena kapoor ਦੇ ਦੁਆਲੇ ਵੀ ਲੋਕੀ ਹੋ ਜਾਣ, ਕਿਉਂਕਿ ਉਹ ਉਹਨਾਂ ਨੂੰ ਹੈਗਾ ਗੁੱਸਾ ਜਿਹਾ ਇੱਦਾਂ ਵੀ ਸਾਡੇ ਭਾਈਚਾਰੇ ਦੀ ਕੁੜੀ ਨੇ ਮੁਸਲਮਾਨ ਦੇ ਨਾਲ ਵਿਆਹ ਹੋਇਆ ਕਰਵਾਇਆ ਹੋਇਆ। ਕਈਆਂ ਦੇ ਮਨ 'ਚ ਇਹ ਗੱਲ ਹੈ ਘੁੰਮਦੀ ਇੱਦਾਂ ਹੈ ਨਾ, ਵੀ ਉਹਦੇ ਦੁਆਲੇ ਵੀ ਹੋ ਲੈਣ ਲੋਕੀ, ਉਹ 'ਤੇ ਵੀ ਆਪਣਾ ਗੁੱਸਾ ਝਾੜ ਲੈਣ, ਅਤੇ ਜਿਹੜਾ ਆਹ ਹੈਗਾ ਮੁਸਲਮਾਨ ਫਿਲਮ ਐਕਟਰ ਭਈ ਉਹਦੇ ਦੁਆਲੇ ਹੋ ਜਾਣ। ਹੋਵੇ ਕੌਣ ਭਲਾ? ਸਿੱਖ ਹੋ ਜਾਣ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਦੇਖੋ ਜੀ ਆਹ ਖਿਲਵਾੜ ਕਰ ਦਿੱਤਾ ਗਿਆ। ਖਰੀ ਗੱਲ ਹੈ? ਤੁਸੀਂ ਮੈਨੂੰ ਦੱਸੋ ਕੋਈ, ਆਪਾਂ ਚੀਜ਼ਾਂ ਨੂੰ ਸਮਝਣਾ ਨਹੀਂ ਜਾਣਦੇ ਹੈਗੇ ਕਿ ਸਾਨੂੰ ਹਾਲਾਤਾਂ ਨੂੰ ਸਮਝਣ ਦੀ ਜ਼ਰੂਰਤ ਨਹੀਂ ਹੁੰਦੀ ਹੈ ਭਲਾ?
ਮੈਂ ਫਿਰ ਦੁਬਾਰਾ ਇੱਕ ਵਾਰੀ ਗੱਲ ਕਰਦਾ, ਉਹਨਾਂ ਨੇ ਤਾਂ ਯਤਨ ਕਰਨੇ ਸੀਗੇ ਕਿ ਤੁਹਾਨੂੰ ਇਸ ਭੰਬਲ ਭੂਸੇ ਦੇ ਵਿੱਚ ਫਸਾਉਣ ਦੇ, ਪੈਸੇ ਖਰਚ ਕਰ ਕਰ ਕਰਕੇ ਵੱਖ-ਵੱਖ ਢੰਗ ਤਰੀਕੇ ਅਪਣਾ ਕੇ, ਪਰ ਇੱਥੇ ਇੱਕ ਬੰਦਾ ਆਇਆ, ਉਹਨੇ ਲਿਖ ਕੇ ਆ ਪਾਤਾ ਆ ਉੱਤੇ ਵੀ guru nanak ਇੱਕ ਫਿਲਮ ਆ ਰਹੀ ਹੈ ਤੇ A I ਦੀ ਮਦਦ ਦੇ ਨਾਲ ਇੱਦਾਂ ਕਰਕੇ ਆਮਿਰ ਖ਼ਾਨ ਬਣਾਤਾ, ਸਾਨੂੰ ਲੱਗਣ ਲੱਗ ਪਿਆ ਵੀ ਗੁਰੂ ਨਾਨਕ ਦੇਵ ਜੀ ਬਣ ਗਿਆ ਆਮਿਰ ਖ਼ਾਨ ਖਰੇ। ਅਸੀਂ ਉਹਨੂੰ ਕਲਿੱਕ ਕਰਕੇ ਦੇਖਿਆ ਹੀ ਨਹੀਂ ਤੇ ਅਸੀਂ ਧੜਾ ਧੜ ਉਹਨਾਂ ਦਾ ਕੰਮ ਆਪੇ ਕਰਨ ਲੱਗ ਪਏ। ਆਹ ਸਾਡੇ ਹਾਲਾਤ ਹੈਗੇ ਆ। ਹੁਣ ਸਮਾਪਤੀ ਕਰਦੇ ਹਾਂ। ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਮੈਂ ਆਖਿਰ ਦੇ ਵਿੱਚ ਗੱਲ ਕਰਕੇ ਹਟਿਆ ਕਿ ਹਿੰਦੂ ਵਰਸਸ ਮੁਸਲਮਾਨ ਬਣਾਉਣ ਦੇ ਯਤਨ, ਕੀ ਤੁਹਾਨੂੰ ਮਾੜਾ ਮਾੜਾ ਨਹੀਂ ਲੱਗਦਾ ਹੈਗਾ ਕਿ ਆ ਜਿਹੜਾ ਵੀ ਸ਼ਖਸ ਹੈਗਾ ਆ ਵੀ ਉਹਨੇ ਇਸ ਕਿਸਮ ਦੀ ਹਰਕਤ ਕਰਨ ਦੀ ਇੱਕ ਕੋਝੀ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਕਾਮਯਾਬ ਨਹੀਂ ਸੀ ਹੋਣੀ ਚਾਹੀਦੀ, ਪਰ ਅਸੀਂ ਯੋਗਦਾਨ ਕਈ ਵਾਰ ਪਾਉਣ ਲੱਗ ਪੈਂਦੇ ਹਾਂ ਸਾਡੇ ਲੋਕ ਕਈ ਵਾਰ, ਪਰ ਇਹ ਗੱਲ ਠੀਕ ਨਹੀਂ ਹੈਗੀ। ਲੋੜ ਮੈਨੂੰ ਲੱਗਦਾ ਕਿ ਇਸ ਗੱਲ ਦੀ ਸੀਗੀ ਕਿ ਜਿਸ ਚੈਨਲ ਦੇ ਉੱਪਰ ਇਹ ਪਈ ਹੋਈ ਆ ਨਾ, ਉੱਥੇ ਜਾਓ, ਉੱਥੇ ਰਿਪੋਰਟਾਂ ਰਿਪੋਰਟਾਂ ਮਾਰੋ ਜਾਂ ਉੱਥੇ ਜੋ ਵੀ ਕੁਛ ਕੀਤੇ ਜਾਣ ਦੀ ਜ਼ਰੂਰਤ ਹੈਗੀ ਆ ਇਤਰਾਜ਼ ਜਤਾਓ ਉਹਦੇ ਤੇ ਕਿ ਭਲਿਆ ਮਾਨਸਿਆ ਅਕਲ ਨੂੰ ਹੱਥ ਮਾਰ। ਅਗਲੇ ਦੀ ਦੇ ਨਾਲੇ ਕਿੰਨੇ ਲੋਕਾਂ ਨੇ ਕਲਿੱਕ ਕੀਤਾ ਵੀ ਹੋਊਗਾ, ਕਿੰਨੇ ਲੋਕਾਂ ਨੇ ਟੀਜ਼ਰ ਦੇਖਿਆ, ਅਗਲੇ ਦੀ ਵਿਊਅਰਸ਼ਿਪ ਹੋ ਗਈ ਤੇ ਬਸ ਅਗਲੇ ਦਾ ਰਾਂਝਾ ਰਾਜੀ ਹੋ ਗਿਆ, ਉਹਦੇ ਖਿਲਾਫ ਤਾਂ ਕੋਈ ਕਾਰਵਾਈ ਹੋਈ ਨਹੀਂ। ਜੇ ਕੋਈ ਕਰ ਕਰਵਾ ਸਕਦਾ ਹੈਗਾ ਤੇ ਉਹਦੇ ਲਈ ਯਤਨ ਕਰੋ, ਨਾ ਕਿ ਆਹ ਸਾਰਾ ਕੁਛ ਐਦਾਂ ਆਮਿਰ ਖ਼ਾਨ ਦੇ ਦੁਆਲੇ ਹੋ ਜਾਓ, kareena kapoor ਦੇ ਦੁਆਲੇ ਹੋ ਜਾਓ। ਮੈਨੂੰ ਲੱਗਦਾ ਕਿ ਮਾਮਲੇ ਦੀ ਤਹਿ ਤੱਕ ਆਪਾਂ ਪਹਿਲਾਂ ਜ਼ਰੂਰ ਜਾਇਆ ਕਰੀਏ, ਇੰਨੀ ਕੁ ਮੇਰੀ ਬੇਨਤੀ ਆ, ਵਰਨਾ ਅਸੀਂ ਬਹੁਤ ਦੂਰ ਨਿਕਲ ਜਾਵਾਂਗੇ। ਆਪਾਂ ਕਹਿੰਦੇ ਆ ਕਿ ਅਸੀਂ ਅੱਜ ਫਲਾਨੀ ਸਦੀ ਦੇ ਵਿੱਚੋਂ ਲੰਘਦੇ ਪਏ ਹਾਂ, ਅੱਜ ਫਲਾਨਾ ਸਮਾਂ ਅਸੀਂ ਦੇਖ ਰਹੇ ਹੈਗੇ ਆ, ਉਹਦੇ ਬਾਵਜੂਦ ਵੀ ਜੇ ਆਪਾਂ ਸਮੇਂ ਦੇ ਹਾਣੀ ਨਹੀਂ ਬਣਾਂਗੇ ਤਾਂ ਅੱਜ ਸਮੇਂ ਦੇ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ-ਨਵੀਆਂ ਚੀਜ਼ਾਂ, ਨਵੀਆਂ-ਨਵੀਆਂ ਤਕਨੀਕਾਂ ਇਜਾਦ ਹੋ ਰਹੀਆਂ ਨੇ ਔਰ ਉਹਦੀ ਵਰਤੋਂ ਹੋ ਰਹੀ ਹੈ, ਉਹਦੀ ਕੋਈ ਦਰ ਵਰਤੋਂ ਕਰਦਾ ਤੇ ਕੋਈ ਉਹਦਾ ਸਦਉਪਯੋਗ ਕਰਦਾ, ਆਪਾਂ ਉਹਨਾਂ ਦੇ ਵੱਲੋਂ ਵਿਛਾਏ ਹੋਏ ਇਸ ਜਾਲ ਦੇ ਵਿੱਚ ਫਸ ਕੇ ਇੱਕ ਦੂਸਰੇ ਦੇ ਖਿਲਾਫ ਪੋਸਟਾਂ ਪਾ, ਇੱਕ ਦੂਜੇ ਦੇ ਖਿਲਾਫ ਆਪਾਂ ਫਟਾਫਟ ਖੜ੍ਹੇ ਨਾ ਹੋ ਜਾਇਆ ਕਰੀਏ। ਆਪਾਂ ਮਾਮਲੇ ਦੀ ਤਹਿ ਤੱਕ ਜਾਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੀਏ, ਵਰਨਾ ਉਹ ਲੋਕ ਯਤਨ ਕਰਨਗੇ ਵੀ ਸਾਡੇ ਯਤਨ ਤਾਂ ਕਾਮਯਾਬ ਹੋ ਗਏ, ਉਹਨਾਂ ਨੇ ਐਕਸਪੈਰੀਮੈਂਟ ਜੇ ਕੀਤਾ ਕਿਸੇ ਨੇ ਵੀ ਮੇਰਾ ਯਤਨ ਕਾਮਯਾਬ ਹੋ ਗਿਆ, ਜਿਹਨੇ ਵੀ ਇਹ ਕੀਤਾ, ਫਿਰ ਉਹ ਤੁਹਾਨੂੰ ਵੀ ਆਪਸ ਵਿੱਚ ਲੜਾਉਣ ਦੇ ਲਈ ਕੋਈ ਨਾ ਕੋਈ ਯਤਨ ਕਰ ਸਕਦੇ ਆ। ਫਿਰ ਤੁਸੀਂ ਮੈਨੂੰ ਦੱਸੋ, ਲੜ ਪਉਂਗੇ ਇੱਕ ਦੂਜੇ ਦੇ ਨਾਲ ਬਿਨਾਂ ਇੱਕ ਦੂਜੇ ਤੋਂ ਸਫਾਈ ਲਿਆਂ? ਘਰ ਦੇ ਵਿੱਚ ਹੀ ਜੇ ਤੁਹਾਨੂੰ ਕੋਈ ਲੜਾ ਜੂਗਾ ਆਹ ਨਵੀਂ ਤਕਨੀਕ ਜਿਹੜੀ ਆ ਰਹੀ ਹੈ ਉਹਦੀ ਦੁਰਵਰਤੋਂ ਕਰਕੇ, ਤਾਂ ਲੜ ਪਿਆ ਕਰੋਗੇ ਇੱਦਾਂ ਹੀ ਜਾਂ ਮਾਮਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਿਆ ਕਰੋਗੇ? ਇਹ ਇੱਕ ਦੋ ਸਵਾਲ ਹੈਗੇ ਮੇਰੇ ਮਨ ਦੇ। ਬਾਕੀ ਫਿਰ ਸਮਾਪਤੀ ਤੇ ਕਹਿਣਾ ਕਿ ਮੈਂ ਆਮਿਰ ਖ਼ਾਨ ਦਾ ਕੋਈ ਵਕੀਲ ਨਹੀਂ ਹੈਗਾ। ਜੇ ਕੋਈ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਕਰੂੰਗਾ ਤਾਂ ਖਾਲਸਾ ਪੰਥ ਉਹਨੂੰ ਬਣਦਾ ਸਰਦਾ ਜਵਾਬ ਦੇਣ ਦੇ ਸਮਰੱਥ ਹੈਗਾ ਤੇ ਖਾਲਸਾ ਪੰਥ ਉਹ ਜਵਾਬ ਦੇਣ ਦੀ ਵੀ ਜ਼ਰੂਰ ਕੋਸ਼ਿਸ਼ ਕਰੂੰਗਾ। ਬਹੁਤ ਬਹੁਤ ਧੰਨਵਾਦ।